ਥੋੜਾ ਨਹੀਂ ਚੱਲਦਾ।
ਹਾਂ ਬਈ ਸਾਧ ਸੰਗਤ, ਮੈਂ ਹੈਗਾ ਜੀਤ ਸਿੰਘ ਰਾਜਾਪਤੀ ਕੋਠੇ। ਮੇਰਾ ਚੈਨਲ ਚੈਨਲ ਸਿੱਧੂ ਬਾਈ, ਇਹਨੂੰ ਮੇਰੇ ਵੀਰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਲਾਇਕ ਵੀ ਕਰ ਦਿਆ ਕਰੋ, ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਹੁਣ ਮੈਂ ਤੁਹਾਨੂੰ ਪੁੱਛਦਾ ਸੁਖਮੰਦਰ ਸਿੰਘ ਆ ਵੀ ਆਪਣੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਤਰਥੱਲੀ ਮੱਚੀ ਪਈ ਆ, ਮਹਿਰੋਂ ਮਹਿਰੋਂ ਹੋਈ ਪਈ ਆ, ਕਮਲ ਭਾਬੀ ਹੋਈ ਪਈ ਆ, ਅਤੇ ਕੀ ਕੀ ਕੁਛ ਹਜ਼ਾਰ ਧੱਬੇ ਲੱਗੇ ਜਾਂਦੇ ਆ, ਉਹ ਮਾਰਤੀ, ਉਹ ਐਂ ਕਰਤੀ ਜੀ, ਉਹਦੇ ਨਾਲ ਬਲਾਤਕਾਰ ਕਰਿਆ, ਉਹਦੇ ਨਾਲ ਫਲਾਨਾ ਕਰਿਆ, ਇਹੋ ਜਿਹੇ ਧੱਬੇ ਲੱਗ ਰਹੇ ਆ।
ਹਾਂ ਜੀ,
ਅਤੇ ਜੇ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ ਸੁਖਵਿੰਦਰ ਸਿੰਘ ਵੀ ਜੇ ਇਹ ਮਾਰਨੀ ਜਾਇਜ਼ ਸੀ?
ਹਾਂਜੀ। ਮਾਰਨਿਆ ਜਾਇਜ਼ ਸੀਗੀ ਜੀ, ਪੂਰੀ ਜਾਇਜ਼ ਹੀ ਆ, ਵਧੀਆ। ਇਹੋ ਜਿਹਾ ਗੰਦ ਬਹੁਤ ਪਾਈ ਜਾਂਦੀ ਹੈ ਜੀ।
ਹਾਂ
ਫਿਰ ਬਾਕੀ ਹੋਰ ਗੱਲ ਆਈ, ਆਪਾਂ ਕਹੀ ਜਾਂਦੇ ਹਾਂ ਵੀ ਮਹਿਰੋਂ ਨੇ ਇਹਨੂੰ ਕਿੰਨੀਆਂ ਵਾਰੀ ਜਾ ਕੇ ਕਿਹਾ ਵੀ ਤੂੰ ਹਟ ਜਾ ਭਾਈ ਇਹ ਕੰਮਾਂ ਤੋਂ।
ਹਾਂ ਹਾਂ, ਵੀ ਇਹਨੂੰ ਇਹ ਗੱਲ ਵੀ ਕਹੀ ਵੀ ਤੂੰ ਸੁਧਰ ਜਾ, ਡੇਢ ਲੱਖ ਰੁਪਈਆ ਵੀ ਦਿੱਤਾ।
ਹਾਂ ਹਾਂ।
ਹੋਰ।
ਤੇ ਫਿਰ ਕਹੀ ਜਾਂਦੇ ਮਹਿਰੋਂ ਨੇ ਵੀ ਇਹ ਚੱਕ ਕੇ ਲੈ ਗਈ ਇਹਨੂੰ।
ਹਾਂ
ਜਦੋਂ ਇਹਨੂੰ ਕਹਿੰਦਾ ਸੀਗਾ, ਫਿਰ ਇਹ ਮਹਿਰੋਂ ਦੇ ਨਾਲ ਤੁਰੀ ਕਾਹਤੋਂ?
ਹਾਂ ਹਾਂ, ਇਹ ਵੀ ਠੀਕ ਆ ਵੀ ਮੈਨੂੰ ਇਹ ਬੰਦਾ ਸਮਝਾਉਂਦਾ ਕਈਆਂ ਸਾਲਾਂ ਤੋਂ।
ਜਦੋਂ ਪਤਾ ਹੈ ਬਈ ਸਮਝਾਉਂਦਾ ਹੈ, ਫਿਰ ਇਹਨੇ ਇਹ ਬੰਦਾ, ਮੈਂ ਤਾਂ ਨਹੀਂ ਮੰਨਦਾ ਵੀ ਮਹਿਰੋਂ ਹੋਊਗਾ,
ਹਾਂ ਹਾਂ, ਹੋ ਸਕਦਾ ਕੋਈ ਹੋਰ ਵੀ ਹੋ ਸਕਦਾ ਵੀ ਮੁੜ ਕੇ ਇਹ ਜ਼ਿਆਦਾ ਧਮਕੀਆਂ ਦਿੰਦੇ ਸੀ ਵੀ ਇਹ ਜਾਣ ਕੇ ਫੜੇ ਹੁਣ ਵੀ ਇਹ ਤੁਸੀਂ ਧਮਕੀਆਂ ਦਿੰਦੇ ਰਹੇ ਹੁਣ ਤਾਈਂ।
ਬੰਦਾ ਹੋਰ ਹੋ ਸਕਦਾ ਮਹਿਰੋਂ। ਹਾਂ ਜੀ, ਹਾਂ ਹਾਂ
ਹੋ ਸਕਦੀ ਹੈ, ਵੱਡੀ ਗੱਲ ਨਹੀਂ ਹੈ ਵੀ ਕੰਮ ਕਿਸੇ ਦਾ ਹੋਰ ਕਰਿਆ ਹੋਵੇ ਅਤੇ ਲੱਗੀ ਇਹਨਾਂ ਦੇ ਸਿਰ ਜਾਂਦਾ ਹੋਵੇ।
ਹਾਂ। ਨਾ ਇਹ ਹਟ ਜਾਣਾ ਜੋ ਇਹਨੇ ਕਿਹਾ ਸੀਗਾ ਨਾ ਵੀ ਤੂੰ ਹਟ ਜਾ ਭਾਈ ਇਹ ਕੰਮ ਕਰ।
ਹਾਂ, ਪਰ ਇੱਕ ਗੱਲ ਹੈਗੀ ਹੈ ਯਾਰ, ਇੱਕ ਗੱਲ ਮੰਨਣੀ ਪੈਣੀ ਹੈ, ਜਿਹੜੇ ਸਿੰਘ ਆ ਉਹ ਮੁੱਕਰਦੇ ਨਹੀਂ ਹੁੰਦੇ।
ਹਾਂ ਜੀ।
ਜਾਣੀ ਇਹ ਜਿਹੜਾ,
ਮੁੱਕਰ ਦੇ
ਹਾਂ।
ਹਾਂ, ਜਿਹੜਾ ਉਹ ਆਪਣਾ ਮਤਲਬ ਹੈਗਾ ਇਹ ਜਥੇਦਾਰ, ਕੀ ਇਹਦਾ ਨਾਮ ਹੈ ਆਪਣਾ ਜਿਹਨੇ ਮਾਰੀ ਆ ਇਹ?
ਮਾ ਹਰਪ੍ਰੀਤ।
ਨਹੀਂ ਨਹੀਂ, ਹਰਪ੍ਰੀਤ ਨਹੀਂ, ਦੂਜਾ ਆਹ ਨਿਹੰਗ ਜੀ ਨੇ ਹੁਣ ਮਾਰੀ ਆ ਇਹ ਮਹਿਰੋਂ
ਮੈਂ ਦੂਜਾ ਕੀ ਨਾਂ ਲਿਆ ਸੀ ਤੂੰ?
ਮਹਿਰੋਂ।
ਮਹਿਰੋਂ।
ਮਹਿਰੋਂ ਮਹਿਰੋਂ ਅੰਮ੍ਰਿਤਪਾਲ ਮਹਿਰੋਂ।
ਹਾਂ, ਬਰੋਬਰ।
ਹੁਣ ਅੰਮ੍ਰਿਤਪਾਲ ਮਹਿਰੋਂ ਆਪ ਮੰਨੀ ਜਾਂਦਾ, ਕਹਿੰਦਾ ਵੀ ਮੈਂ ਇਹਨੂੰ ਘੱਟੋ ਘੱਟ ਪਹਿਲਾਂ, ਜਾਣੀ ਉਹ ਉਹਦੀ ਇੰਟਰਵਿਊ ਆ ਪੰਜ- ਇਹਦੇ ਵਿੱਚ ਪੰਜਾਬ ਦੀ, ਉਹ
ਹਾਂ।
ਅੱਛਾ ਜੀ।
ਕਹਿੰਦਾ ਮੈਂ ਇਹਨੂੰ ਘੱਟੋ ਘੱਟ ਤਿੰਨ ਵਾਰੀ ਸੱਦ ਕੇ ਕੋਲੇ, ਭੈਣ ਤੋਂ ਬਿਨਾਂ ਨਹੀਂ, ਧੀ ਤੇ ਭੈਣ ਤੋਂ ਬਿਨਾਂ ਨਹੀਂ ਮੈਂ ਇਹਨੂੰ ਬੋਲਿਆ।
ਹਾਂ। ਅੱਛਾ ਜੀ।
ਕਹਿੰਦਾ ਮੈਂ ਕਿਹਾ ਧੀਏ, ਭੈਣੇ, ਪੰਜਾਬ ਦੀ ਧੀ ਆ ਤੂੰ, ਸੋਹਣੇ ਬਲੌਗ ਪਾ ਜੇ ਤੂੰ ਪਾਉਣੇ ਆ, ਇਹੋ ਜਿਹਾ ਗੰਦ ਨਾ ਵੱਢ।
ਹਾਂ ਜੀ।
ਹਾਂ, ਕਹਿੰਦੀ ਨਹੀਂ ਮੇਰਾ ਮਾਂ ਪਿਓ ਬਿਮਾਰ ਆ, ਮੈਂ ਉਹਨਾਂ ਦਾ ਇਲਾਜ ਕਰਾਉਂਦੀ ਆ। ਫਲਾ ਉਹ ਕਹਿੰਦਾ ਚੱਕ, ਜੇ ਮੈਂ ਤੈਨੂੰ ਪੰਜਾਹ ਹਜ਼ਾਰ ਰੁਪਈਆ ਤੈਨੂੰ ਮਹੀਨਾ ਦਿਆ ਕਰੂੰ ਅਤੇ ਡੇਢ ਲੱਖ ਰੁਪਈਆ ਹੁਣ ਲੈ ਜਾ ਅਤੇ ਆਪਦੇ ਪਿਓ ਦਾ ਇਲਾਜ ਕਰਾ, ਪਰ ਆਹ ਗੰਦ ਨਾ ਪਾ, ਵੀ ਹੋਰ ਕੰਮ ਕਰ ਲਾ ਤੂੰ, ਮੈਂ ਤੈਨੂੰ ਪੰਜਾਹ ਹਜ਼ਾਰ ਮਹੀਨਾ ਦਿਆ ਕਰੂੰ।
ਹਾਂ, ਇਹ ਨਾ ਪਾ।
ਉਹ ਕਹਿੰਦਾ ਇਹ ਕਿੱਥੇ ਹਟਦੀ ਹੈ ਜਿਹਨੂੰ ਕਹਿੰਦਾ ਮਹੀਨੇ ਦਾ ਦੋ ਲੱਖ ਬਣਦਾ ਹੋਵੇ।
ਲੈ,
ਹਾਂ।
ਇਹ ਤਾਂ ਗੱਲ ਹੈ।
ਮੱਚਣਾ ਸੀ ਰੁਪਈਆ ਨਾਲ, ਹੁਣ ਮੱਚ ਲਏ, ਹੰਭ ਲਏ,
ਹਾਂ।
ਹਾਂ,
ਹੁਣ ਬੋਲਦੀ ਵੀ ਨਹੀਂ। ਹੁਣ ਹੁਣ ਉਹ ਪਰਿਵਾਰ ਕੀ ਕਰੂਗਾ?
ਹੁਣ ਉਹਨੇ ਕੀ ਕਰਨਾ? ਹੁਣ ਤਾਂ ਗੱਲਾਂ ਐ ਬਣਾਈਆਂ ਸੀ ਬਿਮਾਰ ਹੈ।
ਬਿਮਾਰ ਆ। ਤੇ ਹਾਂ ਵੀ ਚੰਨੇ, ਤੂੰ ਤਾਂ ਤੂੰ ਵੀ ਯਾਰ ਬੰਦਾ ਅਕਸਰ ਆਪਾਂ ਪੰਜਾਬ 'ਚ ਰਹਿੰਦੇ ਹਾਂ ਯਾਰ ਸਾਰੇ, ਇੱਥੇ
ਹਾਂ,
ਹਾਂ, ਨਹੀਂ ਠੀਕ ਹੈ।
ਫਿਰਿਆ ਤੁਰਿਆ, ਗੱਡੀਆਂ ਗੁੱਡੀਆਂ 'ਤੇ ਜਾਂਦਾ ਆਉਂਦਾ ਰਿਹਾ, ਅਤੇ ਇਹ ਵੀ ਗੱਲ ਜਾਇਜ਼ ਹੋਈ ਜਾਂ ਕਿਵੇਂ ਹੋਇਆ?
ਹਾਂ, ਨਹੀਂ। ਜੈ ਜੀ ਆ।
ਨਹੀਂ ਜਾਇਜ਼।
ਜੈ ਆ।
ਹਾਂ, ਜਾਇਜ਼ ਗੱਲ ਹੈ।
ਹਾਂ
ਹਾਂ, ਇਹਦਾ ਜਿਹੀ ਜਨਾਨੀ ਦਾ ਰੱਖਣਾ ਨਹੀਂ ਚਾਹੀਦਾ।
ਹਾਂ, ਫਾਹਾ ਵੱਢਿਆ ਹੀ ਹੋਵੇ ਚੰਗਾ।
ਆ ਵੱਢਿਆ ਜਾਊ, ਹੋਰ ਦਸ ਖਰਾਬ ਹੁੰਦੀਆਂ ਦੇਖ ਕੇ ਤੂੰ
ਹੂੰ।
ਹਾਂ, ਇਹ ਤਾਂ ਆਪਣੇ ਭਲਾ ਯਾਰ ਆਪਣੇ ਪਰਿਵਾਰਾਂ 'ਚ ਹੁਣ ਆਪਾਂ ਆਪ ਕਹਿੰਦੇ ਆ,
ਆਪ ਹੀ ਲਾ ਲਓ। ਹਾਂ, ਆਪ ਕਹਿੰਦੇ ਆ,
ਹਾਂ,
ਭਲਾ ਆਪਣੇ ਪਰਿਵਾਰਾਂ 'ਚੋਂ ਕੋਈ ਬੱਚਾ ਹੋਵੇ ਆਪਣਾ ਗਲਤ ਚੱਲਦਾ, ਆਪਾਂ ਉਹਨੂੰ ਰੋਕਾਂਗੇ ਯਾਰ।
ਰੋਕਾਂਗੇ।
ਰੋਕਾਂਗੇ।
ਇਹ ਤਾਂ ਫਰਜ਼ ਸੁਖਮੰਦਰ ਸਿੰਘ ਆ, ਜੇ ਸੋਚੀਏ ਨਾ ਮਾਂ ਪਿਓ ਦਾ ਵੀ ਘਰਾਂ ਦੇ ਵਿੱਚ ਬਾਈ ਬਣਦਾ।
ਹਾਂ, ਹੱਕ।
ਹਾਂ ਜੀ,
ਜਿਹੜੇ ਅੱਜ ਇਸ ਕਿੱਤੇ 'ਤੇ ਲੱਗੀਆਂ, ਯੂਟਿਊਬ 'ਤੇ ਲੱਗੀਆਂ, ਫੇਸਬੁੱਕ 'ਤੇ ਲੱਗੀਆਂ, ਆਪਣੇ ਕੀ ਆ ਹੋਰ ਚੱਲਦੇ ਆ ਵੱਡੇ ਵੱਡੇ ਹਾਂ ਚੈਨਲ, ਉਹਨਾਂ 'ਤੇ ਲੱਗੀਆਂ ਯਾਰ, ਇਹ ਉਹਨਾਂ ਨੂੰ ਮਾਂ ਪਿਓ ਨੂੰ ਨਹੀਂ ਸਮਝ ਲੱਗਦੀ ਵੀ ਸਾਡੀ ਕੁੜੀ ਕੀ ਕਰਦੀ ਹੈ।
ਹੋਰ ਜਾਂ ਬਹੁਤ ਜ਼ਿਆਦਾ ਆ। ਬਈ ਸਾਡੀ ਕੁੜੀ ਦੀ ਸਹੀ ਗੱਲ, ਸਭ ਪਤਾ।
ਪਤਾ ਸਾਰਾ ਕੁਛ ਬਾਈ ਜਦੋਂ।
ਟੱਪ ਟੱਪ ਕੇ ਲੀੜੇ ਲਾਹ ਲਾ ਕੇ ਨੱਚ ਨੱਚ ਕੇ
ਹਾਂ
ਲਾ
ਯਾਰ ਐਡੇ।
ਹਾਂ
ਅੱਜ ਇੱਕ ਮਾਈ ਦੀ ਇੰਟਰਵਿਊ ਹੋਈ,
ਜਾਂ ਪਿੰਡ।
ਹਾਂਜੀ।
ਲੈ ਤੁਹਾਨੂੰ ਮਾਈ ਸੁਣਾਉਣਾ ਗੱਲ ਉਹ। ਜਦੋਂ ਮਾਈ ਦੀ ਇੰਟਰਵਿਊ ਹੋਈ, ਮਾਈ ਨੂੰ ਪੱਤਰਕਾਰ ਪੁੱਛਦਾ ਵੀ ਮਾਤਾ ਸੋਡੇ ਵੇਲੇ ਕਿਵੇਂ ਹੁੰਦਾ ਸੀ?
ਹਾਂ
ਪਹਿਲਾਂ ਉਹਨੇ ਸਵਾਲ ਕਰਿਆ।
ਹਾਂ ਹਾਂ
ਉਹ ਕਹਿੰਦੇ, ਕਹਿੰਦੀ ਪੁੱਤਰ ਅੱਸੀ ਸਾਲ ਦੀ ਬੁੜੀ ਸੀ, ਬਹੁਤ ਠੋਕ ਠੋਕ ਨੇ ਜਵਾਬ ਦਿੱਤੇ।
ਹਾਂ ਜੀ,
ਕਹਿੰਦੀ ਇਹ ਜਿਹਦਾ ਤਾਂ ਫਾਹਾ ਵੱਢਣਾ ਹੀ ਚਾਹੀਦਾ ਸੀ।
ਲੈ।
ਹਾਂ
ਅਤੇ ਉਹ ਕਹਿੰਦੀ ਵੀ ਜਦੋਂ ਇਹ ਇੰਨਾ ਗੰਦ ਪਾਉਂਦੀ ਆ, ਇੰਨਾ ਗੰਦ ਬੋਲਦੀ ਆ ਵੀ ਸਾਥੋਂ ਤਾਂ ਇਹ ਝੱਲੀ ਨਹੀਂ ਗਈ। ਮੈਂ ਕਹਿੰਦੀ ਮੈਂ ਦੇਖੀ ਨਹੀਂ, ਹਾਲਾਂਕਿ ਹੁਣ ਮੈਨੂੰ ਚਾਰ ਪੰਜ ਦਿਨ ਦਾ ਰੌਲਾ ਜਿਹਾ ਪਿਆ ਵਾ ਕਰਕੇ, ਅਤੇ ਮੈਂ ਵੀ ਕਿਹੜੀ ਕੰਗਣਾ ਕਿਆ ਨਾ ਕਿਹੜੀ ਦੂਜੀ ਕਮਲ ਕੌਰ ਕਿਹੜੀ, ਕਹਿੰਦੀ ਮੈਂ ਤਾਂ ਦੇਖਿਆ।
ਹਾਂ ਹੂੰ,
ਫਿਰ ਮੈਨੂੰ ਬੁੜੀਆਂ ਨੇ ਦਿਖਾਇਆ ਵੀ ਆਹ ਉਹ।
ਹਾਂ
ਕਹਿੰਦੀ ਜਦੋਂ ਮੈਂ ਉਹਦਾ ਦੇਖਿਆ, ਕਹਿੰਦਾ ਤੇਰਾ ਬੇੜਾ ਬਹਿ ਜੇ ਇਹ ਜੀ ਦਾ, ਅਤੇ ਤੇਰਾ ਕੀ ਗੱਡਾ ਖੜ੍ਹਾ ਸੀ ਪੰਜਾਬ 'ਚ ਆਉਣ ਨੂੰ, ਬਾਹਰਲੀ ਸੀ ਕਹਿੰਦੇ ਯੂਪੀ ਦੀ, ਖਣੀ ਕਿੱਥੋਂ ਦੀ, ਵੀ
ਹਾਂ
ਹਾਂ,
ਹਾਂ,
ਆਪਣੇ ਇੱਥੇ ਰਹਿੰਦੇ ਸੀ ਚਿਰ ਦੇ। ਅਤੇ ਫਿਰ ਤੂੰ ਕੌਰ ਰੱਖੀ ਫਿਰਦੀ ਕਮਲ ਕੌਰ, ਸਾਡੀਆਂ ਕੌਰ ਇਹੋ ਜਿਹੀਆਂ। ਕਹਿੰਦੀ ਅਸੀਂ ਤਾਂ ਆਪਦੀਆਂ ਕੁੜੀਆਂ ਨੂੰ ਐ ਕੱਲੀਆਂ ਨੂੰ ਬਾਹਰ ਨਹੀਂ ਸੀ ਨਿਕਲਣ ਦਿੰਦੀਆਂ।
ਨਹੀਂ ਨਿਕਲਣ।
ਨਹੀਂ ਨਿਕਲਣ ਦਿਆ।
ਹੈਂ, ਫੇਰ ਅਸੀਂ ਜੇ ਰੋਟੀ ਟੁੱਕ ਖੇਤ ਲੈ ਕੇ ਜਾਣਾ ਅਤੇ ਮਾਂ ਨੇ ਜਾਂ ਪੁੱਤਰ ਬੱਚੇ ਨੇ ਛੋਟੇ ਨਾਲ ਜਾਣਾ ਕੁੜੀ ਦੇ,
ਹਾਂ
ਕੱਲੀ ਨਹੀਂ।
ਸਿਰ ਢਕਿਆ। ਰਾਹ 'ਚ ਵੀ ਜੇ ਸਾਡਾ ਬੰਦਾ ਕੋਈ ਪੰਜਾਬੀ ਮਿਲ ਪੈਂਦਾ ਜੀ, ਇਹ ਕੁੜੀ ਦਾ ਸਾਡੀ ਦਾ ਸਿਰ ਨੰਗਾ, ਉਹਨੇ ਕਹਿਣਾ ਬੇਟਾ ਪਹਿਲਾਂ ਸਿਰ ਢੱਕ।
ਹਾਂ ਹਾਂ,
ਅੱਜ ਵੀ ਕਹਿੰਦੇ ਆ ਸਿਆਣੇ ਬੰਦੇ,
ਨਹੀਂ ਕਹਿੰਦੇ ਆ।
ਅੱਜ ਵੀ ਕਹਿੰਦੇ ਆ।
ਅੱਜ ਵੀ ਕਹਿੰਦੇ ਆ ਕਈਆਂ ਕੁੜੀਆਂ ਨੂੰ ਜਾਂ ਬੱਚਿਆਂ ਨੂੰ ਵੀ ਸਿਰ ਢੱਕ ਕੇ। ਹੁਣ ਆਪਾਂ ਗੁਰਦੁਆਰੇ ਆ ਜਾਂਦੇ ਆ ਕਈ ਯਾਰ ਬੰਦੇ ਇੱਥੇ ਮੁੰਡੇ ਪਟੇ ਪੁਟੇ ਜਿਹੇ ਲੈ ਕੇ,
ਹਾਂ
ਹਾਂ
ਆਪਾਂ ਉਹਨਾਂ ਨੂੰ ਕਹਿੰਦੇ ਨਾ ਯਾਰ ਗੁਰਦੁਆਰਾ ਇਹਨੂੰ ਤਾਂ ਬਖਸ਼ ਲਓ, ਇਹਦੇ ਘਰੇ ਤਾਂ ਯਾਰ ਸਿਰ 'ਤੇ ਕੋਈ ਰੁਮਾਲ ਦੁਪੱਟਾ ਬੰਨ੍ਹ ਕੇ
ਹਾਂ
ਹਾਂ
ਆਓ ਯਾਰ, ਵੀ ਇਹਦੇ ਕਾਹਤੋਂ ਤੁਸੀਂ ਨੰਗੇ ਸਿਰ ਤੁਰੇ ਫਿਰਦੇ ਆ, ਕੈਪਰੀਆਂ ਪਾਈਆਂ ਤੁਹਾਡੇ ਯਾਰ, ਚੰਗਾ ਸੋਹਣਾ ਝੱਗਾ ਪਜਾਮਾ ਪਾ ਕੇ ਉਹ ਗੁਰੂ ਦਾ ਦਵਾਰਾ, ਤੁਹਾਡੀ ਇੱਜ਼ਤ ਵਧੇ ਇੱਥੇ।
ਹਾਂ
ਇੱਜ਼ਤ ਵਧਾਇਆ ਵੱਧਦੀ ਹੁੰਦੀ ਆ, ਇੱਜ਼ਤ ਘਟਾਇਆ ਘੱਟ ਜਾਂਦੀ ਆ।
ਹਾਂ
ਹਾਂ
ਅਤੇ ਉਹ ਕੋ ਬੁੜੀ ਕਹਿੰਦੀ ਵੀ ਜਦੋਂ ਫਿਰ ਉਹ ਪੱਤਰਕਾਰ ਉਹਨੂੰ ਕਰਦੀ ਆ ਸਵਾਲ, ਕਹਿੰਦੀ ਉਹ ਕਹਿੰਦੀ ਵੀ ਸਾਡੇ ਘਰ ਦੀ ਰੋਜੀ ਰੋਟੀ ਚੱਲਦੀ ਆ, ਅਤੇ ਜੇ ਮੈਂ ਇਹ ਕੰਮ ਨਾ ਕਰਾਂ ਤਾਂ ਸਾਡੇ ਘਰ ਦੀ ਰੋਟੀ ਨਹੀਂ ਪੂਰੀ ਹੁੰਦੀ।
ਹਾਂ ਹਾਂ
ਮਾਰਸੋ ਬੁੜੀ ਨੇ ਇੱਕ ਬਹੁਤ ਕਰੜਾ ਜਵਾਬ ਦਿੱਤਾ, ਆਮ ਤਾਂ ਉਹ ਕਹਿਣ ਵਾਲਾ ਨਹੀਂ ਹੈ।
ਹਾਂ
ਉਹ ਕਹਿੰਦੀ ਫਿਰ ਸੁੱਥਣ ਲਾ ਕੇ ਧਰ ਲਵੇ ਮੋਢਿਆਂ 'ਤੇ, ਫੇਰ ਇੱਜ਼ਤ ਬਚ, ਫੇਰ ਰੋਟੀ ਤੁਰੂਗੀ।
ਹਾਂ, ਲੈ ਕਿੰਨਾ।
ਜਨਾਨੀ ਇਹੋ ਜਿਹਾ ਕੰਮ ਕਰੇ ਵੀ ਫੇਰ ਹੀ ਉਹਦੇ ਘਰ ਦੀ ਰੋਟੀ ਚੱਲੂ, ਇਸ ਕੰਮ ਤੋਂ ਚਲਾਊਗੀ।
ਹਾਂ, ਲੈ
ਹੂੰ।
ਹੋਰ ਕੰਮ ਆਪਣੇ ਕਿੰਨੇ ਆ, ਕਿਸੇ ਦੇ ਘਰੇ ਨਾਲ ਕਿਸੇ ਦੇ ਪੋਚਾ ਲਾ ਦੇ, ਕਿਸੇ ਦੇ ਰੋਟੀਆਂ ਲਾ ਦੇ, ਕਿਸੇ ਦੇ ਹੋਰ ਕੰਮ ਕਰ ਲਾ।
ਬਹੁਤ ਕੰਮ
ਕਿੰਨੇ ਕੰਮ ਆਪਣੇ ਪੰਜਾਬ ਦੇ ਵਿੱਚ ਜਿਹੜੇ ਕਰਨ ਵਾਲੇ ਆ, ਕੱਢ ਲਾ, ਤੁੰਬ ਲਾ, ਕੁਛ ਹੋਰ ਕਰ ਲਾ, ਕਿ ਫੈਕਟਰੀ 'ਤੇ ਲੱਗ ਜਾ।
ਪੰਜਾਬ ਵਿੱਚ
ਕਿੰਨੇ
ਕੰਮ ਬਹੁਤ ਆ।
ਹਾਂ ਵੀ ਕਿੰਨੇ ਕਰ ਜੇ ਤੂੰ ਤੋਰਨਾ ਪਰਿਵਾਰ ਤੇਰਾ ਤੁਰੂਗਾ।
ਕੰਮ ਚੱਲੇ ਹੁਣ ਆਪਣੇ। ਹਾਂ ਜੀ।
ਉਹ ਕਹਿੰਦੀ ਜੇ ਤੈਨੂੰ ਇਹ ਕੰਮ ਕਰਨ ਨਾਲੋਂ ਤਾਂ ਤੂੰ ਪੱਲੀ ਵਿਛਾ ਲੈਂਦੀ ਪੰਜਾਬ 'ਚ,
ਇਹਦਾ ਤਾਂ
ਹਾਂ,
ਵੀ ਭਾਈ ਮੈਂ ਘਰੋਂ ਗਰੀਬ ਆ, ਮੇਥੋਂ ਕੰਮ ਨਹੀਂ ਹੁੰਦਾ।
ਹਾਂ
ਕਹਿੰਦੀ ਸਾਡੇ ਪੰਜਾਬ ਨੇ ਫਿਰ ਵੀ ਉਹਦੀ ਪੱਲੀ ਰਾਸ਼ਨ ਨਾਲ ਭਰ ਦੇਣੀ ਸੀ,
ਹਾਂ
ਭਰ ਦੇਣੀ।
ਖੰਡ, ਚਾਹ, ਰੋਟੀ ਜੋ ਵੀ ਆ, ਚੱਕ ਕੁੜੀਏ ਲੈ ਜਾ ਸਮਾਨ ਘਰੇ
ਹਾਂ,
ਲੈ
ਜਾ, ਅੱਜ ਤੋਂ ਮੁੜ ਕੇ ਇਹ ਹਰਕਤ ਨਾ ਕਰੀ।
ਇਹ ਇਹ ਕੰਮ ਨਾ ਕਰੀ।
ਪਰ ਕਹਿੰਦੇ ਇਹੋ ਜਿਹੇ ਕੰਮ ਤਾਂ ਨਾ ਕਰੋ।
ਇਨ ਤਾਂ ਸੋਚੋ ਕੋ ਨਾ ਕੋ ਕਿਹੜੇ ਪਾਸੇ ਤੁਰ ਪਏ।
ਹਾਂ, ਇਹ ਬਾਈ ਹੋਰ ਵੀ ਗੱਲ ਹੈ,
ਹਾਂ
ਬਹੁਤ ਆ ਗਿਆ।
ਇਹ ਵੱਡੀਆਂ ਵੱਡੀਆਂ ਗੱਡੀਆਂ ਜਿਹਦੇ ਮੂਹਰੇ ਦੀਂਦੀਆਂ ਨਾ, ਜਿਹੜੀਆਂ ਲਈ ਫਿਰਦੇ YouTube ਤੋਂ ਗੱਡੀਆਂ ਲਈ ਫਿਰਦੇ ਆ ਜਾਂ ਹੋਰ ਆ, ਉਹ ਇੱਕ ਦੂਜੇ ਨੂੰ ਦੇਖ ਕੇ ਉਹ ਕਹਿੰਦੀ ਫਲਾਨੀ ਨੇ ਫਾਰਚੂਨਰ ਲਿਆਂਦੀ, ਮੈਂ ਹੋਰ ਲਿਆਵਾਂ, ਮੈਂ ਕਾਡਾ ਪਤਾ ਨਹੀਂ ਕੀ ਨਾਂ ਗੱਡੀਆਂ ਦੇ, ਮੈਨੂੰ ਤਾਂ ਇਹਨਾਂ ਦਾ ਗੱਡੀਆਂ ਦਾ ਨਾਂ ਦਾ ਵੀ ਨਹੀਂ ਪਤਾ, ਮੈਂ ਉਹ ਫਲਾਨੀ ਲਿਆਉਣੀ ਆ, ਉਹ ਤੋਂ ਵੱਡੀ ਲਿਆਉਣੀ ਆ,
ਹਾਂ ਹਾਂ
ਹਾਂ,
ਲੈ
ਤਾਂ ਇਹ ਇਹ ਕੰਮ 'ਤੇ ਲੱਗੀਆਂ।
ਇਹ ਕੰਮ ਤੇ ਲੱਗਿਆ
ਹੋਰ ਰੋਜੀ ਰੋਟੀ ਨੂੰ ਨਹੀਂ ਲੱਗੀਆਂ। ਰੋਜੀ ਰੋਟੀ ਤਾਂ ਯਾਰ ਆਪਾਂ ਗਰੀਬ ਜਿਹੜੇ ਆਪਣੇ
ਰੋਜ਼
ਆਪਾਂ ਕੀ ਆ, ਉਹ ਵੀ ਖਾਈ ਜਾਂਦੇ
ਆ ਵਿਚਾਰੇ ਦਿਹਾੜੀ ਕਰਦੇ ਆ, ਰੋਟੀ ਤਾਂ ਇਹ ਵੀ ਖਾਈ ਜਾਂਦੇ ਆ।
ਇਹ ਵਧੀਆ ਰੋਟੀ ਖਾਂਦੇ ਨੇ ਇਹ।
ਆ। ਇਹ ਹੱਕ ਦੀ ਹੱਕ ਦੀ ਕਮਾਈ ਖਾਂਦੀ, ਇਹ ਹੱਕ ਦੀ ਆ।
ਹਾਂ, ਇਹ ਹੱਕ ਦੀ ਕਮਾਈ ਆ ਆਪਣੀ।
ਦੋ ਘਰਾਂ ਦੇ ਕੰਮ ਕਰਨ ਉੱਠ ਗਿਆ ਬੁੜੀਆਂ, ਪੋਚੇ ਲਾਏ ਤੇ ਗੁਆਰਟਾਂ ਦਾ ਨਹੀਂ ਤਾਂ
ਨਾ
ਹਾਂ,
ਅੱਠ ਹਜ਼ਾਰ ਹਜ਼ਾਰ ਰੁਪਈਆ ਲੈਂਦੇ।
ਇੱਕ ਗੱਡੀ ਵਾਲੀ ਇੱਥੋਂ ਲਾ ਕੇ ਉੱਥੋਂ ਤੱਕ
ਹਜ਼ਾਰ ਹਜ਼ਾਰ ਰੁਪਈਆ ਲੈਂਦੇ ਆ ਯਾਰ।
ਹਾਂ,
ਹਾਂ,
ਅੱਗੇ ਉੱਥੇ
ਤੇ ਨਾ ਥਾਂ
ਇਹ ਇਹ
ਘਰੇ ਇੱਥੇ
ਸੰਭਰ ਗਿਆ ਨਾ।
ਕਿਤੇ ਯਾਰ ਆਪਣੀਆਂ ਪੰਜਾਬ ਦੀਆਂ ਗੱਲਾਂ ਨਹੀਂ, ਆਪਣੇ ਪੰਜਾਬ ਦੇ ਵਿੱਚ ਤਾਂ ਬਹੁਤ ਸੋਹਣੀ ਯਾਰ ਬੰਦਿਆਂ ਦਾ ਤਾਂ ਮੋਢੇ 'ਤੇ ਦੁਪੱਟਾ, ਪੱਗ ਬੰਨ੍ਹ ਕੇ, ਜੁੱਤੀ ਪੈਰਾਂ ਪਾ ਕੇ, ਚਾਦਰਾ, ਨੰਗੇ ਬੁੜਾ ਨੰਗੇ ਘਰੇ ਨਹੀਂ ਸੀ ਵੜਦਾ ਹੁੰਦਾ।
ਬਹੁਤ ਗੱਡੀਆਂ ਬਹੁਤ। ਨਹੀਂ ਨਹੀਂ ਬਈ ਨਹੀਂ।
ਬਜ਼ੁਰਗ ਆਪਣਾ ਜੇ ਨ- ਪਜਾਮਾ ਲਾਹ ਵੀ ਦਿੱਤਾ, ਉਹਨੇ ਦੁਪੱਟਾ ਲਾਹੁਣਾ ਮੋਢਿਆਂ ਤੋਂ, ਲੱਕ 'ਤੇ ਬੰਨ੍ਹ ਲੈਣਾ,
ਨਹੀਂ ਵੜਦਾ।
ਹਾਂ, ਲੱਕ ਦੇ ਬੰਨ ਦੇਣਾ।
ਪਹਿਲਾਂ ਲੱਖ ਦੇ ਹੁਣ। ਹਾਂ, ਅੱਵਲ ਤਾਂ
ਕਦੇ ਨਿੱਕਰ 'ਚ ਨਹੀਂ ਇਕੱਲੀ 'ਚ ਰਹਿੰਦਾ।
ਨਾ ਨੀਕਰ ਚ ਨਹੀਂ,
ਗੋਡਿਆਂ ਤੇ ਤੱਕ ਤੱਕ ਗਏ ਹੁੰਦੇ ਸੀਗੇ।
ਪਹਿਲਾਂ ਝੱਗੇ ਹੀ ਹੁੰਦੇ ਸੀ ਨੀਵੇਂ, ਅਤੇ
ਤੇ ਗਈ ਨੀਵੇਂ ਹੁੰਦੇ ਸੀ ਗੋਡਿਆਂ ਤੱਕ।
ਹਾਂ, ਫੇਰ ਵੱਟਾ ਲਾ ਕੇ ਬੰਨ ਲੈਣਾ।
ਫਿਰ ਦੁਪੱਟਾ ਲਾਹੁਣਾ ਅਤੇ ਝੱਗੇ ਦੇ ਉੱਤੋਂ ਦੀ ਉਹਨੂੰ ਬੰਨ੍ਹ ਲੈਣਾ ਵੀ ਸਾਡਾ ਨੰਗੇਸ਼ ਨਾ ਕਿਸੇ ਨੂੰ ਦਿਸੇ।
ਹਾਂ
ਸਾਡੇ ਤਾਂ ਯਾਰ ਪੰਜਾਬੀ ਇਹੋ ਜਿਹੇ ਤਾਂ ਸ਼ਰਮ ਹੀ ਮੰਨਦੇ ਆ, ਅਤੇ ਆਪਾਂ ਇਹੋ ਜਿਹੀਆਂ ਕੁੜੀਆਂ ਨੂੰ ਕਿੱਥੇ ਬੋਲਣ ਦੇ ਦਿਆਂਗੇ
ਹਾਂ, ਉਹੀ ਬੰਦੇ
ਨਾ ਨਾ,
ਨਾ।
ਅਸੀਂ ਤਾਂ ਬਾਈ। ਮੈਂ ਤਾਂ ਇਸ ਗੱਲ ਦੀ ਮਹਿਰੋਂ ਦੀ ਕਰਦਾ ਸਪੋਰਟ,
ਇਹ ਤਾਂ ਸਿੱਧਾ ਹੀ ਆ।
ਹਾਂ,
ਮਹਿਰੋਂ ਨੇ ਬਹੁਤ ਚੰਗਾ ਕੰਮ ਕਰਿਆ। ਮੈਂ ਤਾਂ ਇਹ ਕਹਿੰਦਾ ਵੀ ਜੇ ਇਹਨੇ ਕਰਿਆ ਸੀ ਜਿੱਦੇ ਉੱਦੇ ਕਰੇ, ਪੰਜ ਦਸ ਪੰਦਰਾਂ ਬੰਦੇ ਹੋਰ ਲੈ ਲੈਂਦਾ ਨਾਲ, ਜਿਹੜੀਆਂ ਪੰਜ ਚਾਰ ਹੋਰ ਸੀ, ਫਾਹਾ ਹੀ ਵੜ ਜਾਂਦਾ
ਹਾਂ,
ਆਹਾ ਹੀ
ਸਾਰੀਆਂ ਦਾ
ਆਈ ਵੜ ਦੇ।
ਵੜਦਾ,
ਸਾਰੇ। ਆਹ ਕੁਛ ਹੀ ਫੇਰ ਹੋਣਾ ਸੀ, ਫਾਹਾ ਹੀ ਵੱਢ ਜਾਂਦਾ ਯਾਰ।
ਆਹਾ ਹੀ ਕੁਛ ਹੋਣਾ ਸੀ। ਹਾਂ, ਫਾਹਾ ਵੜਦਾ ਵਧੀਆ ਸੀਗਾ।
ਇਹਨਾਂ ਤਾਂ ਉਹੀ ਦੁੱਖ ਦੇ ਤਾਂ ਕਿੰਨੀਆਂ ਬੋਲਦੀਆਂ ਉਹ ਐਡੜੀਆਂ ਗੱਲਾਂ ਦੱਸ,
ਹਾਂ
ਨਾ
ਛੋਟੇ ਛੋਟੇ ਕੱਦ ਆ, ਚਾਰ ਚਾਰ ਫੁੱਟ ਦੀਆਂ ਹੈਗੀਆਂ, ਗੱਲਾਂ ਕਿੱਡੀਆਂ ਕਿੱਡੀਆਂ, ਕਿਸੇ ਦਾ ਮੂੰਹ ਨਹੀਂ ਸਿਰ ਨਹੀਂ, ਕੀ ਬਲੌਗ ਆ ਯਾਰ, ਮੈਂ ਤਾਂ ਉਹ ਸਮਝਦਾ ਨਹੀਂ।
ਹੈਗੀਆਂ।
ਉਹੋ ਜਿਹੇ ਲੋਕ ਆ ਸਾਡੇ ਯਾਰ ਦੇਖਣ ਵਾਲੇ।
ਹਾਂ, ਦੇਖਣ ਵਾਲੇ ਦੇਖਣ।
ਹਾਂ
ਹੁਣ ਆਪਾਂ ਵੀਡੀਓ ਕਿੰਨੀਆਂ ਵੀਡੀਓ ਪਾਉਂਦੇ ਆ, ਗੁਰੂ ਮਹਾਰਾਜ ਦੀਆਂ ਪਾਉਂਦੇ ਆ, ਅਤੇ
ਹਾਂ,
ਹਾਂ
ਆਪਾਂ ਇਹੋ ਜਿਹਾ ਵਧੀਆ ਪੰਜਾਬ ਦੇ ਮਾਹੌਲ ਦੀਆਂ ਪਾਉਂਦੇ ਆ, ਆਪਣੇ ਪੰਜਾਬੀਆਂ ਦਾ ਪਾਉਂਦੇ, ਸਾਡੇ ਪੰਜਾਬੀ ਕਿਹੋ ਜਿਹੇ ਆ,
ਸਹੀ ਗੱਲ।
ਹਾਂ
ਅਤੇ ਇਹਨਾਂ ਦੀਆਂ ਪਾਉਂਦੇ, ਇਹ ਤਾਂ ਲੋਕ ਦਿੰਦੇ ਨਹੀਂ,
ਹਾਂ,
ਇਹ ਨਹੀਂ ਦਿੰਦੇ
ਅਤੇ ਗੰਦ ਵਾਲੇ ਪਾਸੇ ਨੂੰ ਲੋਕ ਦੇ ਤੂੰ ਕਿਵੇਂ ਭੱਜ ਭੱਜ ਦਿੰਦੇ ਆ,
ਭਾਈ ਭੱਜ ਗਏ
ਅੱਜ ਕੱਲ੍ਹ ਗੰਦ ਝੱਟ ਮਾਰਦੇ ਆ।
ਗੰਦ 'ਚ ਹੱਥ ਮਾਰਦੇ ਆ।
ਗੰਦ ਦੇ ਉੱਪਰ।
ਅਖੇ ਇਹਨਾਂ ਦਾ ਜੀ ਚਾਰ ਲੱਖ ਬੰਦਾ ਸੀ ਇਹਨਾਂ ਦੇ ਮਗਰ ਜਿਹੜਾ ਦੇਖਦਾ ਸੀ ਇਹਨਾਂ ਨੂੰ, ਜਿੱਦੇ ਮਰੀ ਆ ਪੌਣੇ ਚਾਰ ਲੱਖ ਸੀ, ਜਦੋਂ ਮਰ ਗਈ ਉਦੋਂ ਬਾਅਦ ਹੋ ਗਿਆ ਤਾਂ ਸਾਢੇ ਚਾਰ ਲੱਖ, ਪੰਜਾਹ ਹਜ਼ਾਰ ਹੋਰ ਵੱਧ ਗਿਆ। ਭਈ ਉਹ ਤਾਂ ਗੰਦ ਬੰਦੇ ਸੀ, ਦੇਖਣ ਵਾਲੇ ਸੀਗੇ,
ਹਾਂ,
ਹਾਂ,
ਅਤੇ ਮਗਰ ਜਦੋਂ ਸੰਸਕਾਰ ਕਰਿਆ ਬੰਦੇ ਤਿੰਨ ਸੀ।
ਲੈ।
ਇਹ
ਹੁਣ ਉਹਦਾ ਭੋਗ ਪੈਣਾ ਨਾ, ਹੁਣ ਭੋਗ 'ਤੇ ਪਤਾ ਲੱਗ ਜੂ ਵੀ ਕਿੰਨੇ ਕੁ ਆਉਂਦੇ ਆ।
ਹਾਂ ਹਾਂ, ਕਿੰਨੇ ਖਾਂਦੇ ਆ?
ਜੇ ਆਉਣਗੇ ਤਾਂ ਗੰਦ ਹੀ ਆਉਣਗੇ ਉਹਦੇ ਵਰਗੇ।
ਹਾਂ, ਪੰਜ ਚਾਰ ਹੋਣੇ ਆ ਬਈ ਭੂਤ ਤੇ ਵੀ।
ਹਾਂ, ਆਉਣਗੇ ਵੀ ਨਾ ਆਪਣੇ ਸਾਰੇ ਚੈੱਕ ਕਰਨਗੇ, ਅਗਲਾ ਦੇਖੋ ਕਿਹੋ ਜਿਹੇ ਆਉਂਦੇ ਆ ਇਹਦੇ ਘਰੇ।
ਉਹ ਉਹ ਗੱਲ।
ਹਾਂ।
ਹਾਂ, ਚੈੱਕ ਕਰਨਗੇ ਕਿੰਨੇ ਆਉਂਦੇ ਨੇ।
ਜਾਂਦੇ ਹੀ ਨਹੀਂ, ਪਹਿਲੀ ਗੱਲ ਤਾਂ ਜਾਂਦੇ ਹੀ ਨਹੀਂ।
ਚੰਗਿਆਂ ਨੇ ਤਾਂ ਜਾਣਾ ਹੀ ਨਹੀਂ ਬਾਈ, ਇਹੋ ਜਿਹੇ ਗੰਦ ਹੀ ਆਉਣਗੇ ਗੰਦਾਂ ਨੂੰ।
ਅੱਜ ਕੱਲ੍ਹ ਤਾਂ ਲੋਕ ਚਮਲਾਉਣ ਵਾਲੇ ਹੁੰਦੇ ਆ, ਕੇਰਾਂ ਚੱਕ ਲੋ ਚੱਕ ਲੋ ਕਰ ਦੇਣੀ, ਮੁੜ ਕੇ ਅਗਲਾ ਕਹਿੰਦਾ ਤੁਰਿਆ ਫਿਰ ਯਾਰ,
ਹੁੰਦੇ ਆ ਹੁੰਦੇ।
ਹਾਂ,
ਹਾਂ,
ਸਾਨੂੰ ਕੀ ਹੈ, ਬੇਇੱਜ਼ਤੀ ਹੋ ਗਈ, ਉਹਦੀ ਹੋ ਗਈ।
ਬੇਇੱਜ਼ਤੀ ਹੋ ਗਈ ਉਹਦੀ ਹੋ ਗਈ। ਹਾਂ, ਕੋਈ ਮਾਂ
ਮਾਰਤੀ ਉਹ।
ਹਾਂ, ਅੱਗੇ ਯਾਰ ਥਾਂ ਕੱਚੇ ਥਾਂ ਹੁੰਦੇ ਸੀ ਬਾਈ, ਕੱਚੇ ਥਾਂ ਸੁੰਬਰਦੇ ਨੂੰ ਘੰਟਾ ਲੱਗ ਜਾਂਦਾ ਸੀ,
ਨਹੀਂ ਪਿਓ ਨਹੀਂ ਕੋਈ ਉਹਦਾ।
ਲੱਗ ਜਾਂਦਾ ਸੀ।
ਹੈਂ।
ਹਾਂ ਹਾਂ।
ਫਿਰ ਦਸਾਂ ਦਸਾਂ ਬਾਰਾਂ ਬਾਰਾਂ ਬੰਦਿਆਂ ਦੀਆਂ ਰੋਟੀਆਂ ਲਾਉਣੀਆਂ, ਜੇ ਕੁੜੀ ਰੋਟੀਆਂ ਲਾਉਣ ਲੱਗ ਗਈ ਦੋ ਤਿੰਨ ਘੰਟੇ ਨੂੰ ਉੱਧਰ ਲੰਘ ਜਾਂਦੇ ਸੀ।
ਹੂੰ।
ਨਾ ਨਹੀਂ।
ਹਾਂ,
ਜੇ ਉਹ ਪਾਣੀ ਪਿਆਉਣ ਲੱਗ ਗਈ, ਪਸ਼ੂ ਵੱਧ ਹੁੰਦੇ ਸੀ ਆਪਣੇ ਘਰੇ, ਪਸ਼ੂਆਂ ਨੂੰ ਘੰਟਾ ਦੋ ਘੰਟੇ ਲੰਘ ਜਾਂਦੇ ਸੀ।
ਹਾਂ, ਲੱਗ ਜਾਂਦੇ ਸੀ। ਪੰਦਰਾਂ ਹੋਰ
ਨਲਕਾ ਪਾਣੀ ਪਾ।
ਹੰਬ ਹੁੰਬ ਗਈ, ਹੰਬ ਹੁੰਬ ਕੇ ਰੋਟੀ ਖਾਣੀ ਵਿਚਾਰੀ ਨੇ, ਪੈ ਜਾਣਾ, ਮਸਾਂ ਡਿੱਗਦੀ ਪੈ ਜਾਣਾ, ਆਥਣੇ ਉੱਠਣਾ, ਚਾਹ ਪਾਣੀ ਕਰਨਾ, ਫੇਰ ਪਸ਼ੂ ਸੰਭਾਲਣ ਲੱਗ ਜਾਣਾ।
ਮਨਾ ਲੱਗਦੀ।
ਹਾਂ
ਦਿਨ ਸ਼ਬਦ ਧਾਰਾਂ ਚੋਣ ਚਾਣ ਤੱਕਰ ਉਹਦਾ ਫੇਰ ਜ਼ੋਰ ਲੱਗੀ ਜਾਣਾ। ਉਹ ਕਿਹੜੇ ਪਾਸੇ, ਇੱਧਰਲੇ ਪਾਸੇ ਹੋਊਗੀ?
ਉਹ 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 ਸਰਤੀ ਨਹੀਂ ਬਾਕੀ।
ਹਾਂ, ਇਹ ਤਾਂ ਨਹੀਂ ਹੋ ਸਕਦੀਆਂ ਸੀਗੀਆਂ ਬਾਈ। ਬਾਕੀ ਉਦੋਂ ਬਾਈ ਭਰਾ ਦਾ, ਚਾਚੇ ਤਾਏ ਦੇ, ਗੁਆਂਢੀ ਦੇ ਭਰਾ ਦਾ ਵੀ ਹੁੰਦਾ ਸੀ ਡਰ
ਡਰ ਸੀ, ਸਾਰਿਆਂ ਦਾ ਡਰ ਹੁੰਦਾ ਬਾਈ, ਆਂਢੀਆਂ ਗੁਆਂਢੀਆਂ ਦਾ ਬਹੁਤ
ਉਹਦੇ ਅੱਗੇ
ਵੀ ਕਿਤੇ ਬੋਲੇ ਨਾ ਇਹ ਕੁੜੀ।
ਡਰ।
ਜੇ ਕੁੜੀਆਂ ਬੁੜੀਆਂ ਦੇਖਣ ਬਾਹਰ ਲਾ ਕੇ ਦੇਖਣਾ ਵੀ।
ਕੁੜੀਆਂ ਕੋਠੇ 'ਤੇ ਨਹੀਂ ਸੀ ਚੜ੍ਹਦੀਆਂ ਹੁੰਦੀਆਂ, ਡਰਦੀਆਂ ਕੋਠੇ 'ਤੇ ਵੀ
ਹਾਂ,
ਹਾਂ ਹਾਂ, ਬਹੁਤ ਡਰ ਸੀ।
ਨਾ ਕੋਈ ਚਾਚਾ ਤਾਇਆ ਨਾ ਦੇਖ ਲੇ ਵੀ ਕੋਠੇ 'ਤੇ ਕੀ ਕਰਦੀ ਹੈ। ਹਾਂ, ਘੂਰਦੇ ਵੀ ਸੀ, ਬ
ਘੂਰਦੇ ਵੀ ਸੀ ਬਾਈ ਫੁੱਲ।
ਨਹੀਂ ਗਲਤ ਕੰਮ ਤਾਂ ਘੂਰਦੇ ਸੀਗੇ।
ਘੂਰਦੇ ਸੀ ਆ।
ਆਹ ਜਿਹੜਾ ਗਲਤ ਕੰਮ ਕਰਨ ਲੱਗੀਆਂ ਸੀ, ਇਹਨਾਂ ਨੂੰ ਕਿਹੜਾ
ਮਾਂ ਫਿਰ
ਇਹ ਨਹੀਂ,
ਘੂਰਦਾ।
ਚਾਰ ਚਾਰ ਧੀਆਂ ਵੀ ਸੀਗੀਆਂ, ਪੰਜ ਪੰਜ ਵੀ ਸੀ ਕਈਆਂ ਦੀਆਂ। ਜਿਵੇਂ ਨਾ ਬੁੱਕਲ 'ਚ ਜਾਨਵਰ ਨੂੰ ਜਾਨਵਰ ਲੈ ਕੇ ਆਪਦੇ ਬੱਚਿਆਂ ਨੂੰ ਪੈਂਦਾ, ਅਤੇ
ਕੋਈ ਨਹੀਂ ਸੀ। ਹਾਂ,
ਹੂੰ
ਬੁੜੀ ਨੇ ਐਂ ਵਿਚਾਲੇ ਵਿਚਾਲੇ ਪੈ ਜਾਣਾ, ਦੋ ਤਿੰਨ ਕੁ ਮੁੰਡੇ ਕੁੜੀਆਂ ਉੱਧਰ, ਦੋ ਤਿੰਨ ਇੱਧਰ,
ਦੋ ਤਿੰਨ ਉਧਰ
ਹੂੰ।
ਅਤੇ ਵਿਚਾਲੇ ਬੁੜੀ ਨੇ ਪਈ ਹੋਣਾ, ਹੈਂ, ਅਤੇ ਆਪਦੇ ਬੱਚਿਆਂ ਨੂੰ ਪੂਰੀ ਬੁੱਕਲ 'ਚ ਰੱਖਣਾ।
ਬੁੜੀ ਉਹਨਾਂ ਨੇ ਨਿਗਾਹ ਰੱਖਣਾ।
ਫਿਰ ਉਹਨਾਂ ਨੂੰ ਸਮਝਾਉਣਾ, ਬਾਤਾਂ ਹੀ ਇਹੋ ਜਿਹੀਆਂ ਸੁਣਾਉਣੀਆਂ, ਪੁੱਤ ਐਂ ਨਹੀਂ ਐਂ ਹੋਊ, ਐਂ ਨਹੀਂ ਐਂ
ਹਾਂ ਯਾਰ।
ਹਾਂ, ਉਹ
ਹੋਊ। ਹੁਣ ਤਾਂ ਯਾਰ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ, ਮੋਬਾਇਲ ਛੋਟੇ ਬੱਚੇ ਤੋਂ ਲੈ ਕੇ ਅਤੇ ਵੱਡੇ ਤੱਕ ਜੇਬ 'ਚ ਮੋਬਾਇਲ ਆ।
ਨਾ ਹੁਣ ਹੋਰ ਉਲਟ ਚੱਲ ਗਈ।
ਹੂੰ
ਇਹ ਮੋਬਾਇਲ ਨੇ ਜੜ ਵੱਢਤੀ, ਹਜੇ ਹੋਰ ਪਤਾ ਨਹੀਂ ਕਿੰਨੀ ਕੁ ਵੱਢਣੀ ਆ, ਹਜੇ ਪਤਾ ਨਹੀਂ।
ਹੂੰ। ਹਜੇ ਕੀ ਪਤਾ ਕੀ ਇਹ ਚ ਭਰੀ ਜਾਂਦੇ
ਹਾਂ, ਵੱਢੀ ਜਾਂਦੇ ਆ।
ਇਹ ਤਾਂ ਹਲੇ ਇੱਕ ਮਹਿਰੋਂ ਉੱਠਿਆ, ਪਤਾ ਨਹੀਂ ਕਿੰਨਿਆਂ ਕੁ ਨੂੰ ਉੱਠਣਾ ਪੈਣਾ,
ਆ।
ਹਾਂ
ਫੇਰ ਜਾ ਕੇ ਕੰਮ ਰੁਕਣਾ। ਨਹੀਂ ਬਾਈ, ਰੁਕਣਾ ਨਹੀਂ।
ਫੇਰ ਖੁੱਲੂ ਪੰਜਾਬ।
ਗੌਰਮੈਂਟ ਦਾ ਕੰਮ ਹੈ ਇਹਨੂੰ ਰੋਕਣਾ। ਆਮ ਕਹੀ ਜਾਂਦੇ ਨਾ ਹੁਣ ਗੌਰਮੈਂਟ ਯਾਰ ਕਾਨੂੰਨ ਕਾਨੂੰਨ ਬਣਾਵੇ, ਕਾਨੂੰਨ ਕਰੇ ਵੀ ਹੁਣ ਬਣਾ ਲਏ, ਹੁਣ ਮੈਂ ਇੱਕ ਮਾਰਤੀ ਵੀ
ਹਾਂ,
ਹਾਂ,
ਦੂਜੀਆਂ ਨਾ ਮਰਨ, ਹੁਣ ਹੁਣ ਬਣਾ ਲੈਣ।
ਆ ਦੂਜੇ ਨਾ ਤੁਰਨ ਇਸ ਪਾਸੇ ਨੂੰ।
ਹੁਣ ਹੁਣ ਇਹਨਾਂ ਨੂੰ ਤਾਂ ਫੜਨ ਵਾਲੇ ਹੋ ਗਏ ਵੀ ਜਿਨ੍ਹਾਂ ਨੇ ਮਾਰੀ ਆ ਉਹਨਾਂ ਨੂੰ ਫੜੋ, ਉਹਦੇ ਮਾਂ ਪਿਓ ਨੂੰ ਫੜੋ, ਉਹਦੇ ਭੈਣ ਭਰਾਵਾਂ ਨੂੰ ਫੜੋ, ਪਰ ਜਿਹੜੇ ਗੰਦ ਵੱਢਦੀਆਂ ਉਹਨਾਂ ਨੂੰ ਸਿਕਿਉਰਿਟੀ ਦੇਤੀ,
ਹੂੰ। ਉਹਨਾਂ ਨੂੰ ਸਿਕਿਉਰਿਟੀ ਦੇ ਦਿੱਤੀ।
ਉਹ ਨਹੀਂ, ਉਹ ਹੋਰ ਜਾਵੇ।
ਉਹਨੂੰ ਪੁਲਿਸ ਦੇਤੀ ਦੋ ਦੋ ਤਿੰਨ ਸਿਪਾਹੀ ਹੋਰ ਪਾਓ ਗੰਦ ਦੱਬ ਕੇ,
ਹਾਂ
ਆਹ ਗੱਲ
ਪਾਓ ਗੰਦ ਕਰੋ ਪੰਜਾਬ 'ਚ
ਹਾਂ
ਕੁੜੀਆਂ ਪੰਜਾਬ ਵਾਲੇ ਜਾਂ ਮੁੰਡੇ ਕਿਹੜੇ ਹੈਗੇ ਆ, ਆਪ ਸਿਆਣੇ, ਉਹ ਇੱਧਰ ਝਾਕਣੀ ਨੇ ਸਾਡੇ ਲਈ ਭੈਣ,
ਖਾਬੜਤਾ ਜੜ।
ਹਾਂ।
ਆਪੇ ਇੱਧਰ ਝਾਕੀ ਜਾਣ।
ਬਾਈ ਨਜ਼ਰ ਹੀ ਲੱਗ ਗਈ ਪੰਜਾਬ ਨੂੰ, ਨਜ਼ਰ।
ਲੱਗ ਗਈ।
ਬਾਹਰ ਬਾਹਰਲੇ ਦੇਸ਼ ਦੇ ਵਿੱਚ ਯਾਰ ਮੈਂ ਤਾਂ ਕੋਈ ਇਹੋ ਜਿਹਾ ਬਲੋਗ ਪਾਉਂਦਾ ਨਹੀਂ ਦੇਖਿਆ। ਜੇ ਬਲੋਗ ਉੱਥੇ ਪੈਂਦੇ ਆ ਕੰਮ 'ਤੇ, ਕਿਸੇ ਨੇ ਮਸ਼ੀਨਾਂ ਦਾ, ਕਿਸੇ ਨੇ ਫਲਾਂ ਦਾ, ਕਿਸੇ ਨੇ ਕਾਸੇ ਦਾ, ਕਿਸੇ ਨੇ ਗੁਰਦੁਆਰੇ 'ਚ ਬੈਠੇ ਸੇਵਾ ਕਰਦਿਆਂ ਦਾ, ਆਹ ਬਲੋਗ ਨਹੀਂ ਪੈਂਦੇ ਜਿਹੜੇ ਇੱਥੇ ਪਈ ਜਾਂਦੇ ਆ।
ਜਿਹੜੇ ਇੱਥੇ
ਆਹ ਪਈ ਜਾਂਦੇ।
ਨੰਗੇ ਦੰਦ ਵੱਢੀ
ਹਾਂ,
ਜਮਾਂ ਹੀ।
ਜਾਣਾ। ਇਹਦਾ ਪੰਜਾਬ ਆਪਣਾ ਇਸ ਕੰਮ 'ਤੇ ਹੀ ਹੋ ਗਿਆ, ਯੂਟਿਊਬ 'ਤੇ।
ਯੂਟਿਊਬ ਤੇ ਹੀ ਹੋ ਗਏ ਸਾਰੇ।
ਇਹਦਾ ਯੂਟਿਊਬ ਖੋ ਖਰੀਦ ਲਈ ਕਿਸੇ ਗੌਰਮੈਂਟ ਨੇ ਤਕੜੀ ਨੇ ਵੀ ਤੁਸੀਂ ਕਹਿਣਾ ਗੰਦ ਪਾ ਦਿਓ,
ਹਾਂ
ਹਾਂ,
ਹਾਂ,
ਜਿਹੜੇ ਪੰਜਾਬ ਆ, ਦੇਸ਼ ਆ, ਲੋਕ ਆ, ਕਰ ਦਿਓ ਖਾਮੀ ਸਾਰੇ, ਇਹ ਬੋਲਣ ਜੋਗੇ ਛੱਡੋ ਹੀ ਨਾ ਇਹਨਾਂ ਨੂੰ।
ਛੱਡੋ ਹੀ ਨਾ।
ਬੋਲਣ ਜੋਗੇ ਤਾਂ ਆਪ ਹੀ ਹੈ ਨਹੀਂ ਜਿਹੜੇ ਹੁਣ ਇੱਕ ਪਿੰਡ 'ਚ ਹੀ ਦੋ ਹੋਈਆਂ ਦੋ, ਉਹ ਸਾਰਾ ਪਿੰਡ ਹੀ ਨਹੀਂ ਬੋਲਣ ਜੋਗਾ।
ਹਾਂ, ਸਾਰਾ ਪਿੰਡ ਹੀ ਨਹੀਂ ਬੋਲਣ ਜੋਗਾ।
ਅੱਲੇ ਕਹਿੰਦਾ ਤੁਸੀਂ ਵੀ ਬੋਲਦੇ, ਤੁਹਾਡੀਆਂ ਦੋ ਕੁੜੀਆਂ ਤਾਂ ਦੁਨੀਆਂ ਫਿਰਦੀਆਂ ਟੱਪਦੀਆਂ।
ਹੁਣ ਆਪਾਂ ਲਾਲਾ ਸਾਹਿਬ ਆਪਣਾ ਗੁਆੜ, ਚੱਲ ਆਪਣਾ ਗੁਆੜ ਹੀ ਲਾ ਲਾ।
ਹਾਂ
ਹਾਂ
ਹੁਣ ਆਪਣਾ ਸਰਪੰਚ ਆ ਸੁਖਦੀਪ, ਸਗਾ ਉਹ ਬੁੱਧੀਜੀਵੀਆਂ ਨੂੰ ਸੱਦੇ, ਲੈ ਵੀ ਆਓ ਸਾਰੇ ਬੈਠ ਗਏ ਆਪਾਂ,
ਹਾਂ ਹਾਂ
ਹਾਂ
ਹੂੰ
ਬੈਠ ਕੇ ਲੈ ਵੀ ਚਾਚਾ ਤਾਇਆ ਬਾਬਾ ਜੋ ਲੱਗਦੇ ਆ, ਵੀ ਆਪਾਂ ਇਉਂ ਕਰੋ ਵੀ ਆਪਾਂ ਬਚਾਈਏ ਆਪਣੇ ਬੰਦਿਆਂ ਨੂੰ ਪਿੰਡ ਚੋਂ ਖਰਚ ਤੋਂ, ਵੀ ਇੱਕ ਤਾਂ ਕਿਸੇ ਨੇ ਵਿਆਹ ਦੇ ਵਿੱਚ ਭਾਈ ਵੱਧ ਰੁਪਈਆ ਨਹੀਂ ਖਰਚਣਾ, ਆਪਦਾ ਘਰੀਂ ਕਰੋ।
ਹੂੰ
ਹਾਂ, ਨਾ ਜਮਾਂ ਹੀ।
ਜੇ ਪੈਲਸ 'ਚ ਵੀ ਕਰਨਾ ਤਾਂ ਜਰਾ ਡੀਜੇ ਡੂਜੇ ਬੰਦ ਕਰ ਦਿਓ, ਨਹੀਂ ਲਿਆਉਣੇ, ਸਾਦਾ ਵਿਆਹ ਕਰੋ ਆਪਦਾ।
ਹਾਂ, ਸਾਦਾ।
ਹੈਂ।
ਸਾਦਾ ਫਿਰ।
ਅਤੇ ਜਿਹੜਾ ਮਰਨਾ ਵਾ, ਜਿਵੇਂ ਆਪਾਂ ਹੁਣ ਬੱ ਬੁੜਾ ਮਰ ਗਿਆ ਕਿਸੇ
ਹਾਂ
ਹਾਂ, ਬੁੜਾ।
ਦਾ, ਹੋਰ ਇਸ ਤਰ੍ਹਾਂ ਦਾ ਕੋਈ ਵੱਡੇ ਥਾਂ ਤੋਂ ਬਜ਼ੁਰਗ ਮਰੇ, ਬਈ ਕਿਸੇ ਨੇ ਲੱਡੂ ਜਲੇਬੀ ਨਹੀਂ ਪਕਾਉਣੀ, ਨਾ ਪਕੌੜੇ,
ਹਾਂ ਹਾਂ
ਬਸ
ਦਾਲ ਰੋਟੀ, ਚੱਲ ਚੌਲ ਹੋਣ ਨਾਲ, ਚੌਲ ਖਾਂਦੇ ਆ ਕਈ ਬੰਦੇ,
ਹਾਂ,
ਬਸ ਬੂੰਦੀ ਬਣਾ,
ਵੀ ਇਹ ਚੀਜ਼ਾਂ ਹੁਣ ਬੂੰਦੀ ਇਹ ਹੋਵੇ, ਕੋਈ ਜਲੇਬੀ ਨਾ ਹੋਵੇ, ਕੁਛ ਨਾ ਹੋਵੇ, ਸਾਦਾ ਭੋਜਨ ਬਣਾਉਣਾ, ਬਈ ਆਪਦੇ ਮਾਂ ਪਿਓ ਦੀ ਜਿਉਂਦੇ ਦੀ ਸੇਵਾ ਕਰ ਲਓ,
ਜਲੇਬੀ ਨਾ।
ਜਿਉਂਦੇ ਦੀ ਸੇਵਾ ਕਰੋ।
ਸੇਵਾ ਕਰੋ ਦੱਬ ਕੇ, ਅਤੇ ਕੋਈ ਬਣਾਉਣ ਦੀ ਤੁਹਾਨੂੰ ਚੀਜ਼ ਦੀ ਲੋੜ ਨਹੀਂ, ਲੋਕ ਤੁਹਾਨੂੰ ਆਪ ਹੀ ਸ਼ਾਬਾਸ਼ ਦੇਣਗੇ, ਅਤੇ ਜਲੇਬੀਆਂ ਨੇ ਸ਼ਾਬਾਸ਼ ਨਹੀਂ ਦੇਣੀ।
ਹਾਂ, ਨਾ ਨਾ, ਖਾ ਕੇ ਉੱਠ ਜਾਂਦੇ ਆ।
ਨਾ ਬਾਈ, ਪਹਿਲਾਂ ਜਦੋਂ ਜਿਉਂਦੀ ਆ ਉਹ ਤਾਂ ਰੋਟੀ ਨਹੀਂ ਦੇਣੀ ਜੀ, ਤੂੜੀ ਵਾਲੇ ਮੰਜਾ ਡਾਹ ਦੇਣਾ ਹੈ।
ਹੈਂ, ਹਾਂ, ਡਾਹ ਦੇਣਾ,
ਇਹ ਜਲੇਬੀਆਂ।
ਜਦੋਂ ਮਰ ਗਈ ਫਿਰ ਚੱਕ ਕੇ ਨਵੇਂ ਲੀੜੇ ਪਾ ਕੇ ਪਾ ਦੇਣਾ।
ਪਾ ਦੇਣਾ ਵੀ ਹਾਂ ਜਲੇਬੀਆਂ ਬਣਾ ਦੇਣੀਆਂ।
ਹਾਂ,
ਹਾਂ, ਮੁੜ ਕੇ ਜਲੇਬੀਆਂ ਪਕਾਉਣੀਆਂ।
ਉਹ ਕਿਉਂ ਮ- ਕਿਉਂ ਮਰਿਆ ਹੁੰਦਾ, ਉਹਦਾ ਘਿਓ ਜਾ ਕੇ ਉੱਥੇ ਮੈਂ ਦੇਖਿਆ ਸਿਵਿਆਂ 'ਚ
ਹਾਂ,
ਹੂੰ
ਵੇਖਣਾ ਆਪਣਾ, ਉਹ ਉਹਦੇ ਮੂੰਹ 'ਚ ਬ- ਧੱਕੀ ਜਾਵੇ ਘਿਓ।
ਧੱਕੇ ਆ ਘਿਓ
ਮੈਂ ਕਿਹਾ ਨਹੀਂ ਉਹ ਖਾਣਾ।
ਆ ਵੀ ਹੁਣ ਉਹਨੇ ਹੁਣ ਉਹਨੇ ਮਰੇ ਵੇ ਨੇ ਭੈਣ ਨੂੰ ਦੱਸ ਖਾਣਾ
ਆ ਪਹਿਲਾਂ ਉਹਦੀ ਤਾਂ ਆ ਘਿਓ ਖਾਣਾ ਮੂੰਹ 'ਚ ਪਛਾਤਾ
ਘਿਓ ਖਾਂਦਾ ਮਰ ਗਿਆ, ਪਹਿਲਾਂ ਦਿੱਤਾ ਹੁੰਦਾ ਮਰਦਾ ਹੀ ਨਹੀਂ ਸੀ।
ਆ। ਦੇਸੀ ਘਿਓ ਲਿਆਉਣਗੇ ਦੋ ਲੀਟਰ ਪਹਿਲਾਂ ਭੈਣ ਦੇਣੇ, ਉਹ ਖੋਹੀ ਜਾਂਦੇ ਆ, ਉਹ ਤੋਂ ਬੁੜੇ ਨੂੰ ਕੁੱਟਦੇ ਆ, ਮਾਰਦੇ ਆ, ਬਹਿ ਜਾ ਬਾਪੂ ਤੇਰਾ ਬਹਿ ਜੇ ਬੇੜਾ ਤੇਰਾ, ਕਿੱਥੇ ਤੂੰ ਸਾਡੇ ਬਾਦ ਪੈ ਗਿਆ।
ਜਾ ਯਾਰ। ਹਾਂ, ਗੱਲ ਤਾਂ ਉਹ ਆ
ਕੀ ਉਹਨੇ ਇੱਕ ਚੱਲ ਮੰਨ ਲਾ ਯਾਰ, ਆਪਾਂ ਮੰਨ ਲੈਂਦੇ ਬਜ਼ੁਰਗ ਢਿੱਲਾ ਹੋ ਗਿਆ,
ਉਹ ਉਹ ਢਿੱਲੇ।
ਹਾਂ
ਆਪਾਂ ਵੀ ਢਿੱਲੇ ਹੋਣਾ, ਆਪਾਂ ਵੀ ਜਾਣਾ,
ਹਾਂ,
ਹੂੰ
ਜਾਣਾ ਤਾਂ ਉਹਨੂੰ ਢਿੱਲੇ ਹੋ ਕੇ ਹੀ ਪੈਣਾ।
ਪੈਣਾ
ਹੂੰ
ਮੰਜੇ 'ਤੇ ਪੰਜ ਮਹੀਨੇ ਪੈ ਜੇ, ਚਾਰ ਪੈ ਜੇ, ਤਿੰਨ ਪੈ ਜੇ, ਸਾਲ ਪੈ ਜੇ, ਦੋ ਪੈ ਜੇ, ਉਹ ਦੋ ਸਾਲ ਔਖੇ ਹੁੰਦੇ ਆ ਸਾਂਭਣ ਦੇ।
ਉਹ ਉਹਦਾ ਦਿਮਾਗ ਕੰਮ ਕਰਦਾ
ਉਹੀ
ਹਾਂ
ਬਹੁਤ।
ਆਪਾਂ ਕਹਿੰਦੇ ਆ, ਉਹੀ ਧੀ ਪੁੱਤ ਆਪਾਂ ਨੂੰ ਇੰਨੀਆਂ ਉਦੋਂ ਪਏ ਪਏ ਬੰਦੇ 'ਤੇ ਨਾ ਬੰਦੇ ਇੱਕ ਮਰਨ ਨਹੀਂ ਹੁੰਦਾ,
ਹਾਂ ਹਾਂ, ਮੰਨ
ਹੂੰ
ਅਤੇ ਬੁੜਾ ਕਹਿੰਦਾ ਦੇਖੀ ਜਾਂਦਾ ਹੁੰਦਾ ਵੀ ਮੇਰੇ ਬਾਰੇ ਕੀ ਸੋਚਦਾ ਪਰਿਵਾਰ,
ਸੋਚਦਾ।
ਹਾਂ
ਕੀ ਕਰਦਾ ਯਾਰ, ਮੈਨੂੰ ਕਿਸ ਤਰ੍ਹਾਂ ਬੋਲਦਾ। ਜੇ ਰੋਟੀ ਮੰਗਦਾ, ਬਹਿ ਜਾ ਭੈਣ ਦੇਣਿਆ ਉੱਤੇ ਹੱਗੇਗਾ, ਮੰਜੇ 'ਤੇ ਰੋਟੀਆਂ ਭਾਲਦਾ, ਉਦੋਂ ਵੀ ਬੋਲਣਾ। ਜੇ ਪਾਣੀ ਉਹ ਪਿਸ਼ਾਬ ਕਰੇਗਾ, ਤੈਨੂੰ ਬਿੰਦੇ ਬਿੰਦੇ ਪਿਸ਼ਾਬ ਪਾਣੀ ਨਹੀਂ ਦੇਣਾ। ਹੋਰ ਤਾਂ ਹਲੇ ਸੇਵੀਆਂ ਅਤੇ ਚੌਲ ਤਾਂ ਕੀ ਬਣਾ ਕੇ ਦੇਣੇ ਆ।
ਇਹ ਤਾਂ ਕੀ ਬਣਾਉਣੇ
ਆ
ਅਤੇ ਬਾਅਦ 'ਚ ਫਿਰ ਪਕਾਉਂਦੇ ਆ ਜਲੇਬੀਆਂ, ਫਿਰ ਲੋਕ ਦੁਰਦਸ਼ਾ ਦਿੰਦੇ ਆ।
ਹਾਂ
ਅਤੇ ਜਿਹਦੀ ਕਰੀ ਹੋਈ ਸੇਵਾ ਅਤੇ ਲੋਕ ਬੈਠੇ ਵੀ ਸੰਗ ਪੰਗਤ 'ਚ ਵੀ ਬੈਠੇ ਕਰੀ ਜਾਣਗੇ ਅਤੇ ਤੁਰੇ ਜਾਂਦੇ ਜਦੋਂ ਮਗਰ ਜਾਂਦੇ, ਯਾਰ ਵੀ ਸੇਵਾ ਬਹੁਤ ਕਰੀ ਬਈ ਵਿਚਾਰਿਆਂ ਨੇ ਬਹੁਤ ਸੇਵਾ ਕਰੀ ਵੀ ਗਿਆ ਸੇਵਾ ਨਹੀਂ ਗਾਉਣੀ, ਉਹ ਕਦੇ ਗੁੱਝਾ ਰਿਹਾ।
ਹਾਂ, ਬਹੁਤ ਅੱਛੀ। ਉਹਦਾ ਸੂਬੇਦਾਰ
ਹਾਂ
ਅਤੇ ਜਦੋਂ ਹੁੰਦਾ ਫਿਰ ਇਹੋ ਜਿਹਾ ਕੁਛ, ਅਗਲਾ ਕਹਿੰਦਾ ਸੇਵਾ ਕਰੀ ਨਹੀਂ ਭੈਣ ਦੇ ਜਾਂ ਗੱਲਾਂ ਦੇਖ ਹੁਣ ਕਿੱਡੀਆਂ ਕਿੱਡੀਆਂ ਕਰਦੇ ਆ, ਡੱਕਾ ਤੋੜੇ ਨਹੀਂ ਵਿਚਾਰੇ ਨੂੰ, ਪਾਣੀ ਪੁੱਛਿਆ ਨਹੀਂ ਜਿਉਂਦੇ ਨੂੰ,
ਨਹੀਂ। ਹਾਂ,
ਆ ਪਾਣੀ ਪੁੱਛਿਆ
ਨਹੀਂ,
ਅਤੇ ਹੁਣ ਹੁਣ ਇਹ ਐਂ ਕਰਦੇ, ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ।
ਨੀ।
ਆ ਸੂਬੇਦਾਰ ਨੇ, ਸੂਬੇਦਾਰ ਨੇ
ਹੁੰਦੀਆਂ ਇਹ।
ਇਹ ਆ ਪੰਜਾਬ ਆਪਣਾ, ਜਾਣੀ ਇਹ ਪੰਜਾਬ ਕਰਿਆ ਕਿ ਨਹੀਂ ਇਹੋ ਜਿਹੇ ਨੇ ਕਰਿਆ, ਪੈਸੇ ਵਾਲੇ ਨੇ ਕਰਿਆ।
ਕਿੰਨੀ ਸੇਵਾ ਕੀਤੀ। ਹਾਂਜੀ,
ਪੈਸੇ ਵਾਲੇ ਨੇ।
ਅੱਗੇ ਆਪਣੇ ਬਜ਼ੁਰਗ ਪੈਸਾ ਘੱਟ ਹੁੰਦਾ ਸੀ, ਬਜ਼ੁਰਗ ਦੀ ਕਦਰ ਹੁੰਦੀ ਸੀ।
ਹਾਂ, ਕਦੋਂ ਹੁੰਦੀ
ਕਦਰ ਹੁੰਦੀ।
ਜੇ ਚਾਰ ਛਿੱਲੜ ਤਾਂ ਉਹਦੀ ਜੇਬ 'ਚ ਹੀ ਹੁੰਦੇ ਸੀ, ਅਤੇ ਨਹੁੰ ਨੇ ਵੀ ਅਤੇ ਸੱਸ ਨੇ ਵੀ, ਸਾਰਿਆਂ ਨੇ ਉਹ ਤੋਂ ਮੰਗ ਕੇ ਹੀ
ਹੂੰ
ਉਹ ਤੋਂ ਮੰਗਣੇ ਆ ਉਹ ਤੋਂ।
ਲੈਣੇ ਆ।
ਬਾਈ ਉਹਨੂੰ ਹੌਸਲਾ ਹੀ ਹੁੰਦਾ, ਹੋਰ ਕਿਹੜੇ ਉਹਨੇ ਖਰਚਣੇ ਕਦੇ।
ਹਾਂ ਹਾਂ ਵੀ ਮੈਥੋਂ ਮੰਗਦੇ ਆ ਅਤੇ ਲੈ ਕੇ ਜਾਂਦੇ ਆ।
ਜੇ ਹੁਣ ਸ- ਬੁੜੇ ਦੇ ਕੋਲੇ ਦੋ- ਪੰਜ ਸੱਤ ਸੌ ਰੁਪਈਆ ਹੈ, ਕਹਿੰਦਾ ਬਾਪੂ ਲੈ ਪੈਸੇ ਦੀ ਸਬਜ਼ੀ ਲੈਣੀ ਆ, ਲੈ ਪੁੱਤ ਲੈ ਜਾ, ਬਾਕੀ ਫੇਰ ਫੜਾ ਦੇਣੇ।
ਹਾਂ ਹਾਂ, ਲੈ ਜਾ। ਹਾਂ, ਰਾਖਾ ਬਣਾਤਾ ਸਗਾ ਉਹ ਤਾਂ ਬਿੰਦੇ ਬਿੰਦੇ ਵਿਚਾਰਾ ਕੀ ਕਰੂਗਾ।
ਉਹ ਬੁੜਾ ਦਾ ਰਾਖਾ ਬਣਾ ਦਿੰਦਾ। ਇੰਨੇ ਨਾ ਹੌਸਲੇ ਜੋ ਬੁੜੇ ਨੂੰ
ਹਾਂ ਸਾਹਿਬ,
ਹਾਂ, ਵੀ ਮੈਨੂੰ ਪੁੱਛਦੇ ਆ।
ਹੌਸਲਾ ਦੇ ਆ।
ਅੱਗੇ ਜੇ ਨਾ ਖੇਤੋਂ ਵੀ ਜਾਣਾ, ਜੇ ਸਾਡੇ ਬਾਬਾ ਕੋਲਾ ਸੀ, ਬਾਪੂ ਨੇ ਨਾ ਸਾਡੇ ਨੇ ਜਾਣਾ ਤਾਂ ਛੋਟੇ ਹੁੰਦੇ ਸੀ,
ਉਹ ਤਾਂ
ਹੂੰ
ਅਤੇ ਤਿੰਨਾਂ ਚੌਹਾਂ ਨੇ ਉਹਦੇ ਦਾਲੇ ਦਾਲੇ ਬੈਠੇ ਹੋਣਾ ਮੰਜੇ 'ਤੇ, ਮੰਜੇ ਡਾਲਣੇ,
ਹਾਂ
ਹੂੰ
ਚਾਚਾ ਅੱਜ ਅਸੀਂ ਨਾ ਉੱਥੇ ਹਲ ਫਲਾਣੇ 'ਚ ਹਲ ਜੋੜਿਆ ਜੀ, ਫਲਾਣੇ ਪੱਠੇ ਵੱਢੇ, ਫਿਰ ਅਸੀਂ ਪਸ਼ੂਆਂ ਨੂੰ ਪਾ ਕੇ ਇੱਥੇ ਆ ਕੇ ਉਹਨੇ ਕਹਿਣਾ ਹਲਾ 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 ਜੇ ਕਰਦਾ ਹਲਾ, ਠੀਕ ਆ ਫਿਰ ਪੁੱਤ ਠੀਕ ਆ, ਕਰੋ ਕੰਮ। ਉਹਨੇ ਐਂ ਕਰੀ ਜਾਣਾ ਬੈਠੇ ਨੇ,
ਹਾਂ,
ਹੂੰ
ਬਸ ਉਹਨੂੰ ਜਾਣੀ ਇੱਕ ਐਂ ਹੀ ਕਹਿਣਾ ਵੀ ਅਸੀਂ ਆ ਗਏ ਤੇਰੇ ਕੋਲੇ ਬੈਠੇ ਹਾਂ।
ਆ ਗਏ
ਆਈ ਪੈਂਦੇ ਸੀ।
ਘੰਟਾ ਬਹਿਣਾ, ਰੋਟੀ ਰਾਟੀ ਖਾਣੀ, ਨਹਾਉਣਾ ਧੋਣਾ ਪੈ ਜਾਣਾ, ਕਹਿਣਾ ਜਾ ਸ਼ੁਰੂ ਹੁਣ ਨਹਾ ਨੂਹ ਲਓ, ਜਾ ਕੇ ਪੈ ਜਾਓ।
ਪੈ ਜਾਓ।
ਆਹ ਬਜ਼ੁਰਗ ਨੇ ਕਹਿਣਾ।
ਇਹ ਆ ਬਜ਼ੁਰਗ
ਉਹ ਉਹ ਆ ਅਸਲ ਸਵਾਦ ਜ਼ਿੰਦਗੀ ਦਾ,
ਅਸਲ ਸਵਾਲ।
ਜਦ
ਜਿਹੜਾ ਕਿ ਬਜ਼ੁਰਗ ਆਪਾਂ ਨੂੰ ਸ਼ਾਬਾਸ਼ ਦੇਣ। ਅਤੇ ਜੇ ਹੁਣ ਲਾਮੋ ਆਇਆ ਬੰਦਾ ਉਹਦੇ ਕੋਲੇ ਆਪਣੀਆਂ ਚੁਗਲੀਆਂ ਹੀ ਕਰੀ ਗਏ, ਯਾਰ ਮੈਨੂੰ ਤਾਂ ਰੋਟੀ ਨਹੀਂ ਚੱਜ ਨਾਲ ਦਿੰਦੇ, ਯਾਰ ਤੂੰ ਕਹਿ ਕੇ ਜਾਈ ਇਹਨਾਂ ਨੂੰ, ਯਾਰ ਮੈਂ ਪਾਣੀ ਪੁੱਛਦਾ ਮੈਨੂੰ ਗਲਤ ਬੋਲਦੇ ਆ,
ਆਹੋ,
ਹੂੰ
ਜਵਾਕ ਨਹੀਂ ਮੂੰਹ ਬੋਲਦੇ। ਉਹ ਇਹ ਸੁੱਖ ਕਰਮਾਂ ਵਾਲਿਆਂ ਨੂੰ ਮਿਲਦਾ ਹੁੰਦਾ,
ਕਰਮਾ।
ਕਰਮਾਂ ਵਾਲਿਆਂ ਨੂੰ ਮਿਲਦਾ।
ਰੱਬ ਦੀ ਜਿਹਦੇ 'ਤੇ ਨਿਗਾਹ ਮਿਹਰ ਆ
ਨਹੀਂ ਰਾਜੀ ਦੀ
ਹਾਂ
ਸੱਚੇ ਪਾਤਸ਼ਾਹ ਦੀ।
ਮੈਂ ਜਿਹਦੇ ਉਹਨੇ ਆਪਦੇ ਕਰਮ ਚੰਗੇ ਕੀਤੇ ਆ ਨਾ, ਉਹਨੇ ਆਪਦਾ ਮਾਂ ਪਿਓ ਸਹੀ ਸਮਝਿਆ ਤਾਂ ਉਹਨੂੰ ਹੀ ਉਹ ਮਿਲਦਾ।
ਹਾਂ, ਸਹੀ ਸਮਝਿਆ ਹੁੰਦਾ ਉਹਨੂੰ ਮਿਲਣਾ ਬਾਈ ਮਿਲਣਾ, ਉਹਨਾਂ ਕੋਲੋਂ ਮਿਲਣਾ ਹੀ ਹੈ।
ਹੂੰ ਕਿੱਥੇ ਕਹਿੰਦੇ ਨਾ ਕੋਈ ਬੰਦੇ ਨੇ ਆਪਦਾ ਪਿਓ ਚੱਕ ਲਿਆ, ਉਹ ਸਿੱਟਣ ਗਿਆ ਛੱਪੜ 'ਚ, ਵਾਹਵਾ ਦਸ ਬਾਰਾਂ ਗਰਮਾ ਹੋ ਗਿਆ, ਪਾਣੀ ਲੱਖ ਲੱਖ ਹੋ ਗਿਆ।
ਹੂੰ ਹਾਂ ਹਾਂ, ਤੁਰਿਆ ਜਾਂਦਾ ਦੇਖਦਾ ਵੀ ਕਿੱਥੇ ਡੂੰਘਾ ਕਿੱਥੇ ਡੂੰਘਾ।
ਕਿੱਥੇ ਡੂੰਘਾ? ਉਹ ਕਹਿੰਦਾ ਕਿੱਥੇ ਚੱਲਿਆ ਬਹੁਤ? ਕਹਿੰਦਾ ਛੱਪੜ ਸਿੱਟਣ ਚੱਲਿਆ।
ਹਾਂ ਹਾਂ
ਕਹਿੰਦਾ ਇੱਥੇ ਨਾ ਸਿੱਟੀ, ਕਹਿੰਦਾ ਇੱਥੇ ਦਾਦਾ ਸਿੱਟਿਆ ਸੀ। ਉਹ ਗਾਂਹ ਹੋ ਗਿਆ ਹੋਰ, ਜੋ ਕੱਛ ਦੇ ਨੇੜੇ ਜਾ ਵੜਿਆ, ਕਹਿੰਦਾ ਇੱਥੇ, ਕਹਿੰਦਾ ਇੱਥੇ ਮਾਂ ਦਾ ਪਿਓ ਸਿੱਟਿਆ ਸੀ।
ਹੂੰ ਹਾਂ
ਹਾਂ
ਕਹਿੰਦਾ ਫੇਰ ਤਾਂ ਤੈਨੂੰ ਮੈਂ ਸਿੱਟਿਆ, ਮੈਨੂੰ ਵੀ ਸਿੱਟੋਗੇ।
ਹਾਂ ਹਾਂ ਵੀ ਤੈਨੂੰ ਵੀ ਸਿੱਟਣਾ, ਕਹਿੰਦਾ
ਕਹਿੰਦਾ ਆਪਣੇ ਆਣ ਹੀ ਤੁਰੀ ਆਉਂਦੀ ਆ,
ਹਾਂ,
ਤਾਂ ਰਹਿਣ ਦਿਓ, ਕਹਿੰਦਾ ਆ ਜਾਓ ਮੁੜਿਓ
ਆਪਾਂ ਤੈਨੂੰ ਵੀ ਇੱਥੇ ਸਿੱਟਣਗੇ।
ਉਹ ਤੈਨੂੰ
ਫਿਰ, ਆ ਜਾਓ, ਸੇਵਾ ਕਰਦੇ ਆ ਦੀ ਘਰੇ।
ਕਹਿੰਦਾ ਫਿਰ ਮੁੜ ਆਓ। ਹਾਂ, ਕਹਿੰਦੇ ਘਰੇ ਜਾ ਕੇ ਰੋਟੀ ਪਾਣੀ ਦੇਣ ਲੱਗ ਗਏ।
ਨਹੀਂ, ਸਹੀ ਗੱਲ ਆ ਫਿਰ।
ਹਾਂ
ਹਾਂ, ਇਹ ਗੱਲਾਂ ਜਿਹੜੀਆਂ ਪੁਰਾਣੀਆਂ ਬਾਤਾਂ ਸੁਣਾਉਂਦੇ ਸੀ ਨਾ, ਉਹ
ਨਾ, ਸੱਚੀਆਂ ਸੱਚੀਆਂ
ਹੂੰ
ਇਹੀ ਗੱਲਾਂ ਸੁਣਾਉਂਦੇ ਸੀਗੇ ਵੀ
ਨਹੀਂ, ਸੱਚੀਆਂ।
ਜਿਹੜੇ ਆਪਣੇ ਚੰਨਿਆ ਬਜ਼ੁਰਗ ਸੀ ਨਾ ਪਹਿਲਾਂ, ਜਿਵੇਂ ਸੋਡੇ ਬੁੜੇ ਵੀ ਸੀ, ਜਿਵੇਂ
ਜਵਾਕ ਸਮਝਣ।
ਹਾਂ ਹਾਂ, ਭਗਤ ਸੀ, ਬੜਾ
ਤੁਹਾਡਾ ਮਾਹੀ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਤੇਰਾ ਵੱਡਾ ਬਾਈ ਪੂਰਾ ਭਗਤ ਬੰਦਾ ਸੀ,
ਹੂੰ
ਭਗਤ, ਬੜਾ ਭਗਤ
ਪੂਰਾ ਭਗਤ ਬੰਦਾ ਸੀ। ਸਾਰੇ ਬੰਦੇ ਆਪਣੇ ਪਹਿਲੇ ਸਾਰੇ ਬਾਈ ਭਗਤ ਹੀ ਸੀ।
ਭਗਤ ਬੰਦੇ ਵੀ ਬੜਾ ਕਰ।
ਭਗਤੀ ਸੀ।
ਤਿੱਖਾਪਣ ਤਾਂ ਕਿਸੇ 'ਚ ਹੈ ਹੀ ਨਹੀਂ ਸੀ ਯਾਰ।
ਨਾ ਨਾ, ਮੱਥੇ
ਨਾ ਨਾ ਨਾ।
ਹਾਲ ਸੁਹਾਗੀ ਕੋਈ ਪੁੱਛ ਲਾ, ਕਹਿਣਗੇ ਆ ਪਈ ਆ ਲੈ ਜਾ, ਰੱਸਾ ਪਿਆ ਲਾਸ ਪਈ ਆ ਲੈ ਜਾ, ਕੋਈ ਚੀਜ਼ ਦੀ ਲੋੜ ਆ ਕਹਿਣਾ ਜਾ ਚੱਕ ਲਾ ਲੈ ਜਾ।
ਵੱਟ ਨਹੀਂ ਕਿਸੇ ਨੂੰ। ਹਾਂ, ਸਹੀ ਗੱਲ ਆ। ਜਾ ਚੱਕਣਾ।
ਕਿਉਂ ਸ਼ਰਮ ਅੱਜ ਵਾਲੇ ਕਿਹੜਾ ਵੀ ਅੱਜ ਵਾਲੇ ਕਮਰੇ ਹੁੰਦੇ ਸੀ, ਉਹ ਤਾਂ ਖੁੱਲ੍ਹੇ ਬਰਾਂਡੇ ਦੇ ਸਾਹਮਣੇ ਚੀਜ਼ਾਂ ਪਈਆਂ ਹੁੰਦੀਆਂ, ਚੱਕ ਕੇ ਵਰਤ ਲੈਣੀ, ਵਰਤੀ ਜਾਣੀਆਂ।
ਨਾ ਨਾ, ਖੁੱਲ੍ਹਾ ਹੀ। ਉਹ ਅੱਗੇ ਖੁੱਲ੍ਹਾ ਹੀ ਪੈ ਜਾਂਦਾ ਸੀ।
ਹੈਂ
ਹਾਂ, ਹੁਣ ਤਾਂ ਨਾ
ਜੇ ਜੇ ਜਾ ਕੇ ਜਾ ਕੇ ਵੱਡੀ ਬੁੜੀ ਪੁੱਛਣਾ ਰੱਸਾ ਤੇ, ਉਹ ਕਹਿੰਦਾ ਪੁੱਤ ਲੈ ਜਾ।
ਬ- ਲੈ ਜਾ ਲੈ ਜਾ ਲੈ ਜਾ।
ਹਾਂ, ਉਹ ਉਹ ਨਹੀਂ ਜਵਾਬ ਦੇਣਾ।
ਹੁਣ ਤਾਂ ਜਵਾਬ ਦਿੱਤਾ ਹੀ ਪਿਆ, ਹੁਣ ਤਾਂ ਕਹਿੰਦੇ ਨਾ ਬਸ ਸਾਡੇ ਕਿੱਥੇ, ਭਲਾ ਹੋਵੇ ਸਭ ਕੁਛ ਹੀ, ਨਾ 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 ਸਾਡੇ ਨਹੀਂ ਹੈ।
ਹਾਂ, ਉਹ ਕਹਿੰਦਾ, ਹਾਂ, ਉਹ ਕਹਿੰਦਾ ਮੇਰਾ ਸਾਲਾ ਚੰਦਰਾ ਜਾਈ ਤੂੰ ਤੁਰਿਆ ਹੋਣਾ ਸਿੱਧੇ ਫਿਰਦਾ।
ਹਾਂ,
ਸਮਾਂ ਜੇ ਰੱਸਾ ਪਿਆ ਹੋਇਆ ਸਾਹਮਣੇ ਉੱਤੇ ਬੋਰੀ ਦੇ ਦਿੰਦੇ ਆ।
ਅੱਗੇ ਮੰਦਰਾ ਇੱਕ ਹੋਰ ਵੀ ਗੱਲ ਆ,
ਹਾਂਜੀ।
ਹਾਂ
ਸਿਆਣੇ ਕਹਿੰਦੇ ਹੁੰਦੇ ਆ ਵੀ ਜਦੋਂ ਨਾ ਮੰਗਣ ਆਪਾਂ ਤੁਰਦੇ ਹਾਂ,
ਹਾਂ।
ਹਾਂ
ਆਪਾਂ ਪਹਿਲਾਂ ਉਹ ਨਾ ਯਾਦ ਕਰਦੇ ਹਾਂ ਬੈਠੇ ਘਰੇ ਇਕੱਲੇ ਹੀ
ਹਾਂ, ਕੱਲੇ
ਹੂੰ।
ਇਕੱਲੇ ਹੀ, ਤੈਨੂੰ ਟਰਾਲੀ ਦੀ ਲੋੜ ਆ, ਤੂੰ ਇਕੱਲੇ ਨੇ ਕਰੀ ਜਾਣਾ ਯਾਰ, ਜੀਤ ਕੇ ਜੇ ਜਾਵਾਂ ਨਾ ਜਵਾਬ ਤਾਂ ਨਹੀਂ ਦਿੰਦਾ, ਤੂੰ ਆਪ ਹੀ ਕਰੀ ਜਾਣਾ।
ਹਾਂ।
ਜੇ ਉਹ ਹੋਰ ਨਾ ਕੰਮ ਕਿਤੇ ਆਪਦੇ ਨਾ ਲੱਗਾ ਵੀ, ਜੇ ਖੜੀ ਹੋਈ ਫਿਰ ਦੇ ਦੂੰ।
ਕੱਲੇ ਨੇ
ਹਾਂ।
ਅਤੇ ਜੇ ਯਾਰ ਮੈਂ ਫਲਾਨੇ ਦੇ ਗਿਆ ਯਾਰ, ਉਹਨੇ ਤਾਂ ਜਵਾਬ ਦੇ ਦੇਣਾ ਬਾਈ, ਉਹਨੇ ਨਹੀਂ ਟਰਾਲੀ, ਆਪ ਹੀ ਕਰੀ ਜਾਣਾ ਆਪਾਂ, ਉਹਨੇ ਨਹੀਂ ਦੇਣੀ।
ਬਹਾਨੇ ਬਣਾਈ ਜਾਣੇ ਆ।
ਪੁੱਛਣਾ ਨਹੀਂ।
ਹਾਂ, ਬਹਾਨੇ ਵਾਲੇ, ਜਿੱਥੇ ਤੈਨੂੰ ਚੀਜ਼ ਮਿਲਣੀ ਆ ਤੇਰੇ ਆਖਰ ਨੂੰ ਫੁਰਨਾ ਉੱਥੇ ਵੱਜਣਾ ਵੀ
ਉੱਥੇ ਹੋ ਜਾ।
ਹਾਂ,
ਐਂ ਕਰੀਏ ਯਾਰ, ਐਂ ਕਰ ਫਲਾਨਿਆਂ ਦੇ ਚੱਲ, ਉੱਥੇ ਜਾ ਵੜੇ ਵੀ ਕਿਵੇਂ ਆ ਭਾਈ, ਪਤਾ ਹੁੰਦਾ ਬੰਦਾ ਗਾਣਾ ਤਾੜ ਜਾਂਦਾ ਵੀ ਅਜੇ ਇਹ ਕੰਮ ਨੂੰ ਆਇਆ ਇਹ।
ਹੂੰ।
ਆਇਆ।
ਉੱਥੇ ਜਾ ਕੇ ਬਹਿ ਗਿਆ, ਜਾਂ ਚਾਹ ਬਣਾਈਏ, ਚਾਹ ਚੂਹ ਪੀ ਲਈ ਘੁੱਟ, ਉਹਨੇ ਹੌਲੀ ਹੌਲੀ ਫਿਰ ਪੁੱਛਣਾ, ਉਹਨੇ ਕਹਿਣਾ ਯਾਰ ਮੈਂ ਤਾਂ ਕੰਮ ਆਇਆ ਤੇਰੇ ਕੋਲ, ਦੱਸ ਬਾਈ ਯਾਰ ਅੱਜ ਸਾਨੂੰ ਟਰਾਲੀ ਚਾਹੀਦੀ ਦੋ ਤਿੰਨ ਘੰਟੇ। ਉਹਨੇ ਕਹਿਣਾ ਲੈ ਜਾ ਯਾਰ, ਭਲਾ ਪੰਜ ਘੰਟੇ ਲੈ ਜਾ,
ਹੂੰ।
ਹਾਂ,
ਚੱਕ ਲੈ ਜਾ ਯਾਰ, ਚਲਾ, ਕੋਈ ਗੱਲ ਨਹੀਂ, ਤੂੰ ਆਪਦਾ ਕੰਮ ਕਰ। ਹੈਂ, ਅਤੇ ਜੇ ਕਈਆਂ ਦੇ ਜਾਣਾ, ਜੇ ਉਹਨੇ ਪ ਪਤਾ ਹੁੰਦਾ ਵੀ ਹੁਣ ਟਰਾਲੀ ਨੂੰ ਆਇਆ, ਅਤੇ ਉਹਨੇ ਨਾ ਬੁੜੀਆਂ ਨੂੰ ਵੀ ਰਾਮ ਜੀ ਰਾਮ ਜੀ ਵੀ ਐਂ ਕਰੀ ਜਾਣਾ। ਆ ਗਿਆ ਬੰਦੇ ਕੋਲ ਬਹਿ ਗਿਆ, ਹਾਂ ਬਈ ਕਿਵੇਂ ਚਾਹ ਪਾਣੀ ਪੀ, ਚਾਹ ਵੀ ਪਹਿਲੀ ਗੱਲ ਤਾਂ ਚਾਹ ਵੀ ਨਹੀਂ ਪਿਆਉਂਦੇ,
ਹੂੰ,
ਹੂੰ।
ਬੈਠੇ ਰਹੇ ਕਿਵੇਂ, ਹਾਂ ਵੀ ਕਿਵੇਂ ਆਇਆ ਸੀ ਮੰਦਰ ਸਾਹਿਬ, ਯਾਰ ਕਾਹਨੂੰ ਮੈਂ ਤਾਂ ਆਇਆ ਸੀ ਟਰਾਲੀ ਨੂੰ ਮਾੜਾ, ਟਰਾਲੀ ਆਪਣੀ ਕਿੱਥੇ, ਟਰਾਲੀ ਤਾਂ ਆਪਣੀ ਫਲਾਨੇ ਲੈ ਕੇ ਗਏ ਵੇ ਆ, ਉਹਨਾਂ ਨੇ ਲਿਜਾਣੀ ਆ ਬਸ, ਆਹ ਸੁਨੇਹਾ ਤੇਰੇ ਮੂਹਰੇ ਆ ਕੇ ਹਟਿਆ ਬਸ,
ਆਉਂਦੇ ਆ। ਹਾਂ,
ਹੂੰ।
ਉਹ ਤਾਂ ਉਹਨਾਂ ਨੇ ਲੈ ਕੇ ਜਾਣੀ ਫਲਾਨਿਆਂ ਨੇ, ਅਤੇ ਘਰੇ ਖੜ੍ਹੀ ਹੁੰਦੀ ਆ, ਅਤੇ ਉਹ ਸਾਰੀ ਦਿਹਾੜੀ ਦੇਖੀ ਜਾਂਦਾ ਉਹਦਾ ਟਰਾਲੀ ਘਰੇ ਹੀ ਖੜ੍ਹੀ ਹੁੰਦੀ ਆ, ਲੈ ਕੇ ਕੋਈ ਵੀ ਨਹੀਂ ਜਾਂਦਾ ਹੁੰਦਾ।
ਹਾਂ। ਹਾਂ। ਟਰਾਲੀ ਅੰਦਰ ਹੀ ਖੜੀ ਆ।
ਉਹ ਸਾਰਾ ਟੱਬਰ ਸਿਖਾਇਆ ਹੁੰਦਾ ਵੀ ਜੇ ਕੋਈ ਆਊ ਟਰਾਲੀ ਤੁਸੀਂ ਐਂ ਕਹਿ ਦਿਓ,
ਉਹ ਵੀ ਮਾਰ ਹੀ ਦੇਣਾ
ਤੁਸੀਂ ਸਿਰ ਮਾਰ ਦੇਣਾ ਉਹਨੇ।
ਸਿਰ ਮਾਰ ਦੇਣਾ। ਹਾਂ, ਅਤੇ ਜਿਹੜੀ ਜਿਹਨੇ ਚੀਜ਼ ਦੇਣੀ ਆ ਬਾਈ, ਉਹਨੇ
ਮਾੜੇ ਬੰਦੇ।
ਹੂੰ।
ਪਤਾ ਕੀ ਸੋਚਣਾ, ਉਹਨੇ ਕਹਿਣਾ ਜੇ ਇਹ ਟਰਾਲੀ ਦਸ ਸਾਲ ਚੱਲ ਜੂ, ਚੱਲ ਆਪਣੇ ਛੇ ਚੱਲ ਜੂ, ਚਾਰ ਸਾਲ ਹੀ ਘਟੂ, ਚੱਲ ਜੇ
ਹਾਂ,
ਹੂੰ।
ਯਾਰ ਕਿਸੇ ਦਾ ਵਿਚਾਰੇ ਦਾ ਕੰਮ ਵੇਲਾ ਕੋਲਾ ਸਰਦਾ ਲੈ ਜੇ, ਕੋਈ ਗੱਲ ਨਹੀਂ ਚਲਾ ਲਾ ਯਾਰ, ਟਾਈਮ ਪਾਸ ਹੋ ਜਾਂਦਾ।
ਭਾਈ ਗਰੀਬ ਬੰਦੇ ਟਾਈਮ ਪਾਸ ਹੋ ਜਾਂਦੇ ਆ।
ਭਾਈ ਇਹੋ ਜਿਹੇ ਲੋਕ ਵੀ ਹੈਗੇ ਆ, ਬਹੁਤ ਆਏ ਬੰਦੇ
ਇਹੋ ਜਿਹੇ ਲੋਕ ਵੀ ਪਏ ਆ। ਪੈਸੇ ਬਹੁਤ, ਪੈਸੇ ਲੈਣ ਜਾਣਾ ਤੂੰ, ਪੈਸੇ ਵਾਲੇ ਵੀ ਹੈਗੇ ਜਿਹੜੇ ਹੁਣ ਆਪਾਂ ਨੂੰ ਲੋੜ ਆ ਕਰੇ ਜ਼ਰੂਰੀ ਹੈ, ਅਤੇ ਆਪਾਂ ਕਹਿਣਾ ਯਾਰ ਫਲਾਨੇ ਬੰਦੇ ਕੋਲ ਚੱਲੀਏ, ਉਹਦੇ ਕੋਲ ਉਹਨੇ ਉਹਨੇ ਜਾ ਕੇ ਹੁਣ ਕਈ ਬੰਦੇ ਪੈਰ ਸਪਾਟਾ ਜਾਣ ਸਾਰ ਹੀ ਠੋਕ ਦਿੰਦੇ ਆ।
ਹੂੰ,
ਬੈਠੋ ਯਾਰ ਦੋ ਮਿੰਟ ਨੂੰ ਠੰਡਾ ਕਰੋ, ਕਈ ਵਾਰ ਬੰਦੇ ਦੇ ਮਨ 'ਤੇ ਕੁਛ ਹੋਰ ਹੁੰਦਾ, ਬੈਠੇ ਗੱਲਾਂ ਗੁੱਲਾਂ ਕਰਦੇ ਦਸਾਂ ਵੀਹਾਂ ਮਿੰਟਾਂ ਬਾਅਦ ਕਹਿਣਾ ਯਾਰ ਮੈਂ ਤਾਂ ਤੇਰੇ ਕੋਲ ਆਇਆ ਸੀ ਬਾਈ, ਇਸ ਤਰ੍ਹਾਂ ਕਰਕੇ ਮੈਨੂੰ ਤਾਂ ਪੈਸਿਆਂ ਦੀ ਲੋੜ ਸੀ ਰੁਪਈਆ ਦਸ ਵੀਹ ਹਜ਼ਾਰ।
ਹੂੰ।
ਉਹ ਬੰਦੇ ਨੇ ਕਹਿਣਾ ਲੈ ਗੱਲ ਸੁਣ ਲਾ ਮੰਦਰ ਸੋਂ, ਆਹ ਚੱਕ ਰੁਪਈਆ ਵੀਹ ਹਜ਼ਾਰ, ਜਿਵੇਂ ਮੈਂ ਲੈ ਕੇ ਗਿਆ
ਹੂੰ।
ਆਈ ਆਈ
ਆਈਂ ਫੜਾ ਜੀ ਮੁੱਠੀ 'ਚ, ਸਵਾਦ ਤਾਂ ਹੈ ਹੈਂ।
ਹਾਂ ਹਾਂ ਹਾਂ
ਅਤੇ ਉਹਨੇ ਕਹਿਣਾ ਬਾਈ ਬੇਸੰਸਰਾ ਜਿਵੇਂ ਤੇ ਤੂੰ ਐ ਮੁੱਠੀ 'ਚ ਹੀ ਫੜੇ ਅਤੇ ਮੁੱਠੀ 'ਚ ਹੀ ਫੜਾਊਂ।
ਹਾਂ
ਉਹ ਤਾਂ ਹੈਗਾ ਲੈਣ ਦੇਣਾ। ਹੁਣ ਜੇ ਤੂੰ ਵੀਹ ਹਜ਼ਾਰ ਫੜ ਹੀ ਲਿਆ ਜਾਂ ਤੂੰ ਸਾਲ ਤਾਂ ਚੱਕਣਾ ਹੀ ਨਹੀਂ ਮੇਰੇ ਵੱਲ, ਜੇ ਤੇਥੋਂ ਮੰਗ ਲਿਆ ਤੂੰ ਕਹਿਣਾ ਛੱਡ ਯਾਰ, ਵੀਹ ਹਜ਼ਾਰ ਦੀ ਖਾਤਰ ਲੀੜੇ ਲਾਹੁਣ ਲੱਗਿਆ ਪਿਆ ਲੈ ਯਾਰ।
ਹਾਂ ਹਾਂ ਹਾਂ।
ਉਲਟ ਬੋਲੇਗਾ,
ਮੈਂ ਇਹਦੇ ਐਂ ਨਹੀਂ ਕਹਿਣਾ ਵੀ ਕੋਈ ਗੱਲ ਨਹੀਂ ਬਾਈ ਯਾਰ, ਤੇਰਾ ਜ਼ਰੂਰ ਹੱਥ ਬੰਨ੍ਹ ਕੇ ਦੇਣੇ ਆ,
ਹੂੰ ਹੂੰ
ਉਹ ਬੁਲਾਉਣਾ ਵੀ ਜਾਵੇਗਾ।
ਕੋਈ ਨਹੀਂ, ਜਿੱਦੇ ਮੇਰਾ ਦਾ ਫ ਫਿਰ ਗਿਆ ਕਦੋਂ ਮਿਲ ਗਏ ਮੈਂ ਜੇ ਤੇਰੇ ਦੇਊਂ ਪਹਿਲਾਂ।
ਹੂੰ।
ਹਾਂ
ਉਹ ਵੀ ਪਿਆਰ ਹੈ। ਇੱਕ ਨੇ ਜਾ ਕੇ ਹਲੇ ਪਹਿਲੀ ਵਾਰੀ ਮੰਗਿਆ, ਉਹ ਯਾਰ ਐਡੀ ਛੇਤੀ ਤੇਰੇ ਭੈਣ ਦੇਣਾ ਮੇਰਾ ਇੱਧਰ ਗਦੌੜਾ ਫਿਰੇ ਜਾਂ ਮੇਰੇ ਪਸ਼ੂ ਵਿੱਚ ਜਿਹੜੇ ਤੈਨੂੰ ਮੈਂ ਦਵਾ ਦਵ ਦੇ ਦਿਆਂ, ਗਲ ਪੈਣਾ।
ਹਾਂ,
ਉਹ ਮੁੱਠੀ ਵਾਲੀ ਗੱਲ ਨਹੀਂ ਰਹਿਣ ਦੇਣੀ।
ਨਾ ਮੁੱਠੀ ਵਾਲੀ ਚੱਕੀ ਜਾਂਦੀ ਹੈ।
ਨਾ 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 ਨਾ, ਮੋਟਰ ਨੇ ਚੱਕ ਦੀ ਬੰਦ ਕਰਤੀ।
ਉਹ ਜਿਹੜੇ ਆਪਣੇ ਪਹਿਲੇ ਬਜ਼ੁਰਗ ਸੀ ਪਾਸ ਕਿਉਂ ਸੀ? ਉਹ ਐਂ ਪਾਸ ਸੀ, ਜਦੋਂ
ਉਹ ਆਈ
ਹਾਂ।
ਕਿਸੇ ਪੈਲੀਆਂ ਲੋਕਾਂ ਨੇ ਇੱਕ ਦੂਜੇ ਨੇ ਵਧਾਈਆਂ ਨਾ, ਇੱਕ ਦੂਜੇ ਤੋਂ ਲਈਆਂ, ਆਈਂ ਪੈਸੇ ਲਏ ਵੇ ਆ।
ਹੂੰ।
ਆਈ ਆ, ਪਤਾ ਨਹੀਂ ਲੱਗਦਾ।
ਪਰ ਉਹ ਨੋਟ ਦਾ ਬਿੱਲ ਲਾਈ ਕਰਾਉਂਦਾ ਹੁੰਦਾ ਸੀ ਕੋਈ, ਜਿਹੜੇ ਲਾਲਚੀ ਸੀ, ਲਾਲਚੀ ਕਰਾਉਂਦਾ ਸੀ ਪਰ ਉਹ ਨੋਟ
ਵਿਆਜ ਵਿਆਜ ਵਾਲੇ ਕਰਾਉਂਦੇ ਸੀਗੇ।
ਵਿਆਜ ਵਾਲੇ।
ਹਾਂ।
ਦੂਜਾ ਬੰਦਾ ਅਗਲਾ ਕਹਿੰਦਾ ਨਾ ਯਾਰ ਕੀ ਲੱਖ ਰੁਪਇਆ, ਅੱਜ ਕੱਲ੍ਹ ਤਾਂ ਲੱਖ ਵੀ ਕੋਈ ਮਾਇਨਾ ਨਹੀਂ ਰਖਾਉਂਦਾ।
ਨਾ, ਨਹੀਂ ਲਿਖਾਉਂਦਾ।
ਹਾਂ,
ਉਹ ਵੀ ਅਗਲਾ ਕਹਿੰਦਾ ਯਾਰ ਚੱਕ ਲੈ ਜਾ ਯਾਰ, ਕੋਈ ਨਹੀਂ ਦੇ ਦੀ ਆ ਜੀ, ਆਪਾਂ ਚੱਲ ਲੈ ਜਾ ਚਲਾ ਕੰਮ। ਜਾਣੀ ਇਹੋ ਜਿਹੀਆਂ ਗੱਲਾਂ ਯਾਰ ਹੁਣ ਉਹ ਸਮੇਂ ਬਾਈ ਚੱਕੇ ਗਏ।
ਉਹ ਸਮਾਂ ਚੱਕੇ ਹੁਣ ਨਹੀਂ ਉਹ ਗੱਲ।
ਹਾਂ, ਆਪਾਂ ਤਾਂ ਇਹ ਗੱਲ ਕਹਿੰਦੇ ਵੀ ਸੱਚੇ ਕੰਮ ਕਰੋ, ਉਸਤਤ ਕਰੇ ਜਹਾਨ, ਸਾਰੇ ਲੋਕ ਤੁਹਾਡੀ ਮਦਦ ਕਰਨਗੇ।
ਹਾਂ,
ਹਾਂ
ਜਦੋਂ ਹੁਣ ਆਪਾਂ ਵੀਡੀਓ ਆਪਾਂ ਵੀ ਪਾਉਂਦੇ ਹਾਂ, ਉਹ ਵੀ ਪਾਉਂਦੀ ਸੀ, ਹੋਰ ਵੀ ਪਾਈ ਜਾਂਦੇ ਆ।
ਉਹ ਵੀ ਪਾਉਂਦੀ, ਹੋਰ ਵੀ ਪਾਉਂਦੀਆਂ।
ਹੁਣ ਆਪਣੇ ਚ ਘੱਟ ਹੀ ਬੰਦੇ ਦੇਖਦੇ ਆ,
ਹਾਂ,
ਹਾਂ,
ਪਰ ਦੇ ਤਾਂ ਹੈ ਨਾ, ਅਗਲਾ ਕਹਿੰਦਾ ਗੱਲਾਂ ਤਾਂ ਚੰਗੀਆਂ ਕਰੀਆਂ ਯਾਰ, ਯਾਦ ਤਾਂ ਕਰਨਗੇ ਵੀ ਆਪਣੀਆਂ ਘਰੇਲੂ ਗੱਲਾਂ, ਕੋਈ ਚੰਗੀ ਨਹੀਂ ਕੋਈ ਮਾੜੀ ਨਹੀਂ, ਕਿਸੇ ਦੀ ਨਿੰਦਿਆ ਨਹੀਂ, ਕਿਸੇ ਦੀ
ਯਾਦ ਤਾਂ ਕਰਨਗੇ।
ਐਂ ਤਾਂ ਨਹੀਂ ਗੰਦੀ ਆ।
ਚੁਗਲੀ ਨਹੀਂ, ਸੋਹਣੀਆਂ ਗੱਲਾਂ ਕਰਦੇ ਆ ਪੰਜਾਬ ਦੀਆਂ ਵੀ ਸਾਡੇ ਬੱਚੇ ਇਹੋ ਜਿਹੇ ਹੁੰਦੇ ਸੀ, ਸਾਡੇ ਬਜ਼ੁਰਗ ਇਹੋ ਜਿਹੇ ਹੁੰਦੇ ਸੀ, ਸਾਡੇ ਹਾਲੀ ਇਹੋ ਜਿਹੇ ਹੁੰਦੇ ਸੀ, ਸਾਡੇ ਰੇਹੜੀਆਂ ਗੱਡੇ ਬਲਦ ਸਾਡੇ ਇਹੋ ਜਿਹੇ ਹੁੰਦੇ ਸੀ ਯਾਰ। ਕੁੱਲ ਚੀਜ਼ਾਂ ਅੱਜ ਵੀ ਪਈਆਂ ਕਈਆਂ ਦੇ ਘਰੇ ਸਾਰੀਆਂ ਚੀਜ਼ਾਂ।
ਬਹੁਤ ਹੈਗੀਆਂ ਆਪਣੇ।
ਬਹੁਤ ਜ਼ਿਆਦੇ।
ਹਾਂ, ਸਾਈਕਲ ਜਦੋਂ ਉਦੋਂ ਦਿੰਦੇ ਸੀ ਨਾ ਕਿਸੇ ਬੰਦੇ ਨੂੰ, ਅਗਲਾ ਕਹਿਣਾ ਵੀ ਪੂਰਾ ਤਕੜਾ ਸਰਦਾ ਬੰਦਾ ਜਿਹਨੇ ਸਾਈਕਲ ਦਿੱਤਾ।
ਤਾਂ।
ਹਾਂ, ਉਹ ਸਾਈਕਲ ਸਾਈਕਲ ਦਿੰਦੇ ਸੀ।
ਹਾਂ, ਵਿਆਹ 'ਚ, ਹਾਂ ਵਿਆਹ 'ਚ, ਹਾਂ
ਸਹੀ ਗੱਲ, ਵਿਆਹ 'ਚ ਵੀ ਸਾਈਕਲ ਦਿੱਤਾ।
ਠੀਕ ਆ।
ਬਹੁਤ ਵਧੀਆ ਸੀ।